ਪੈਸੇ ਤੇ ਮੈਨੂੰ ਮਿਲ ਗਏ ਆ ਆਹ ਤਿੰਨ ਹਜ਼ਾਰ ਮਸਾਂ ਕਿਤੇ ਕਢਵਾ ਕੇ ਆਈ ਆ। ਦਿੰਦੀ ਕਿੱਥੇ ਪਈ? ਅੱਜ ਕੱਲ੍ਹ ਪੈਸੇ ਕਢਵਾਉਣੇ ਕਿਹੜੇ ਸੌਖੇ। ਇਹ ਪੈਸੇ ਨਾ ਲੁਕਾ ਕੇ ਰੱਖ ਲੈਂਦੀ ਆ। ਮੈਂ ਤੇ ਘਰੇ ਕਿਸੇ ਨੂੰ ਨਹੀਂ ਦੱਸਣਾ, ਮੰਮੀ ਨੂੰ ਵੀ ਨਹੀਂ ਦੱਸਣਾ, ਸੋਨੂੰ ਤੋਂ ਵੀ ਲੁਕਾ ਕੇ ਰੱਖਣੇ। ਅੱਜ ਕੱਲ੍ਹ ਤੇ ਉਹਦੇ ਕੋਲ ਧੇਲਾ ਵੀ ਨਹੀਂ ਹੁੰਦਾ। ਮੇਰੇ ਆ ਬਲੀਚ ਫੇਸ਼ੀਅਲ ਦਾ ਖਰਚਾ ਕਿੱਥੋਂ ਨਿਕਲਣਾ? ਆ ਨਾ ਲੁਕਾ ਕੇ ਰੱਖਾਂਗੀ। ਹੋਰ ਕੀ, ਉਹਨਾਂ ਦੀ ਅੱਖ ਹੋ ਜਾਣੀ ਹੈ ਕਿ ਘਰੇ ਦੇ ਦੇ। ਸਵੇਰ ਦੇ ਉਡੀਕਦੇ ਹੋਣੇ ਮੈਨੂੰ ਕਿੱਥੇ ਗਈ ਗੁਰਪ੍ਰੀਤ, ਪੈਸੇ ਲੈਣ ਗਈ ਹੈ। ਪਰ ਗੁਰਪ੍ਰੀਤ ਐਡੀ ਭੋਲੀ ਵੀ ਨਹੀਂ ਜਿਹੜੀ ਪੈਸੇ ਨਾ ਤਲੀ ਤੇ ਰੱਖ ਦੂਗੀ। ਹੋਰ ਕੀ, ਮੇਰਾ ਖਰਚਾ ਕਿੰਨੇ ਚੁੱਕਣਾ ਹੈ? ਭਾਬੀ ਦੇ ਅੱਗੇ ਹੱਥ ਅੱਡਾਂ ਕਿ ਭਾਬੀ ਮੈਂ ਮੇਕਅਪ ਦਾ ਖਰਚਾ ਕਰਨਾ, ਉਹਨੇ ਕਹਿਣਾ ਲੈ ਇੰਨੀ ਗਰੀਬੀ ਆਈ ਹੋਈ ਹੂੰ, ਇਹਨੂੰ ਮੇਕਅਪ ਦੇ ਖਰਚੇ ਦੀ ਪਈ ਹੂੰ। ਹੋਰ ਕੀ, ਚੰਗਾ ਥੋੜੀ ਨਾ ਲੱਗਦਾ। ਹੁਣ ਤੇ ਮੈਂ ਸ਼ਰੀਫ ਜੀ ਭੋਲੀ ਜੀ ਗੁਰਪ੍ਰੀਤ ਬਣੀ ਹੋਈ ਆ। ਅਗਲੀ ਨੇ ਕਹਿਣਾ ਹਾਲੇ ਵੀ ਇਹਦੀ ਕਰਤੂਤਾ ਤੇ ਹੋਈ ਹੈ, ਫਾਲਤੂ ਖਰਚ ਕਰਨ ਵਾਲੀ ਆ। ਉਹਨਾਂ ਨੂੰ ਨਾ ਕਿਸੇ ਨੂੰ ਨਹੀਂ ਮੈਂ ਦੱਸਣਾ, ਭਣਕ ਵੀ ਨਹੀਂ ਲੱਗਣ ਦੇਣੀ ਕਿ ਮੈਨੂੰ ਪੈਸੇ ਮਿਲ ਗਏ। ਮੰਮੀ ਕਿੱਥੇ ਆ? ਇਹ ਰੱਖ
ਹਾਂ ਗੁਰਪ੍ਰੀਤ ਪੁੱਤ ਆ ਗਈ ਆ?
ਹਾਂਜੀ ਮੰਮੀ ਆ ਗਈ ਆ।
ਤੇ ਉਹ ਤੂੰ ਗਈ ਹਾਂ ਕਿ ਸਹੇਲੀ ਕੋ ਜਿਹਦੇ ਕੋ ਪੈਸੇ ਪੂਸੇ ਲੈਣੇ ਮਿਲੇ ਤੈਨੂੰ?
ਪੈਸੇ ਤੇ ਲੈਣ ਗਈ ਸਾਂ ਸੜਦੀ ਧੁੱਪੇ, ਹੋਰ ਮੈਂ ਘੁੰਮਣ ਥੋੜੀ ਨਾ ਗਈ ਆ। ਸੜਦੀ ਧੁੱਪੇ ਪੈਸੇ ਲੈਣ ਗਈ ਆ, ਪਤਾ ਹੀ ਕਹਿੰਦੀ ਲੈ ਮੇਰੇ ਕੋਲ ਤਾਂ ਧੇਲਾ ਵੀ ਨਹੀਂਗਾ, ਮੈਂ ਤੇਰੀ ਤਲੀ ਤੇ ਕੀ ਧਰਾਂ। ਵੇਖੋ ਇੱਕ ਰੁਪਿਆ ਨਹੀਂ ਤਲੀ ਤੇ ਧਰਿਆ, ਕਹਿੰਦੀ 10-15 ਦਿਨ ਰੁਕ ਜਾ, ਕੰਮ ਕਰਤੇ ਹੈਗੇ ਨਹੀਂ ਗਰਮੀ 'ਚ ਕਿੱਥੇ ਕੰਮ ਕਰੇਗੇ। ਕਹਿੰਦੀ ਇੰਨੀ ਅੱਗ ਵਰਦੀ ਵੀ ਆ, ਕੰਮ ਕਰਤੇ ਵੈਸੇ ਨਹੀਂ ਬੰਦ ਹੋਏ ਹੋਏ ਤੇ ਮੈਂ ਤੈਨੂੰ ਕਿੱਥੋਂ ਪੈਸੇ ਦੇ ਦੇਵਾਂ। ਅੱਜ ਦੇ ਪੈਸੇ ਲੈਣੇ ਮੰਮੀ ਕਿਤੇ ਮੈਂ ਕਿੰਨੇ ਸਾਲ ਹੋ ਗਏ ਉਹਦੇ ਕੋਲ ਪੈਸੇ ਲੈਣੇ। ਮੈਂ ਕਿਹਾ ਚੱਲ ਮਜਬੂਰੀ ਹੈਗੀ ਹੈ, ਹੁਣ ਨਾ ਲਏ ਤੇ ਕਦੋਂ ਕਢਵਾਣੇ ਉਹਦੇ ਕੋਲ ਪੈਸੇ। ਮੈਂ ਹੁਣ ਹੀ ਮੌਕਾ ਆ ਗਿਆ ਕਢਵਾ ਲਵਾਂ। ਮੈਂ ਤਾਂ ਚੇਤਾ ਹੀ ਭੁੱਲੀ ਸੀ ਸਾਰੇ ਕੋਲ ਪੈਸੇ ਲੈਣੇ ਆ। ਤੁਹਾਨੂੰ ਪਤਾ ਬੇਤਹਾਸ਼ਾ ਤੇ ਦੌਲਤ ਸੀ ਮੇਰੇ ਕੋਲ ਤੇ ਮੈਨੂੰ ਕੋਈ ਪਰਵਾਹ ਹੀ ਨਹੀਂ ਸੀ ਇੱਧਰ ਉੱਧਰ ਪਤਾ ਨਹੀਂ ਕਈ ਸਹੇਲੀਆਂ ਨੂੰ ਮੈਂ ਦੇ ਦਿੰਦੀ ਸਾਂ। ਤੇ ਹੁਣ ਵੇਖ ਲਓ, ਹੁਣ ਆਪਣੇ ਔਖੇ ਵੇਲੇ ਵੀ ਨਹੀਂ ਮਿਲੇ ਮੈਨੂੰ, ਇੱਕ ਧੇਲਾ ਨਹੀਂ ਤਲੀ ਤੇ ਧਰਿਆ ਉਹਨੇ।
ਤੇ ਸਾਰੀ ਦੁਪਹਿਰ ਇਸ ਤਰ੍ਹਾਂ ਹੀ ਖੱਪ ਕੇ ਆ ਗਈ ਆ?
ਤੇ ਕੀ ਕਰਾਂ, ਕੋਈ ਘਰੋਂ ਜਾਂਦਾ ਕੀ ਆਸ ਨਾ ਜਾਂਦਾ, ਪਰ ਕੁਛ ਨਹੀਂ ਮਿਲਿਆ, ਖਾਲੀ ਹੱਥ ਹੀ ਲੋਟਣਾ ਪਿਆ। ਕੀ ਤੂੰ ਪੈਸੇ ਦਿੱਤੇ ਵਾਪਸ ਲੈਣੇ ਕਿਤੇ ਸੌਖੇ ਆ? ਕੋਈ ਦਿੰਦਾ? ਆਪਣੇ ਪੈਸੇ ਮੰਗਦਿਆਂ ਵਾਂਗ ਮੰਗਣੇ ਪੈਂਦੇ ਆ। ਕਿੱਥੇ ਮਿਲਦੇ ਨੇ ਆਪਣੇ ਪੈਸੇ ਵੀ? ਕੀ ਕਰਾਂ ਹੁਣ ਮੈਂ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ। ਇੰਜ ਕਰਦੀ ਆ, ਥੋੜੇ ਬਹੁਤੇ ਨਾ ਪੈਸੇ ਹੈਗੇ ਮੇਰੇ ਕੋਲ, ਕਿ ਹੋਰ ਸਹੇਲੀ ਵੱਲ ਗਈ ਗਈ ਸਾਂ ਮੈਂ।
ਅੱਛਾ ਅੱਛਾ ਅੱਛਾ।
ਤੇ ਮੈਂ ਨਾ ਇੰਜ ਕਰਦੀ ਆ, ਸ਼ੰਮੀ ਭਾਬੀ ਕਿੱਥੇ ਹੈ?
ਸ਼ੰਮੀ ਭਾਬੀ ਨੂੰ ਤੂੰ ਕੀ ਆਖਣਾ ਮੈਨੂੰ ਦੱਸ।
ਮੈਂ ਤੁਹਾਨੂੰ ਤੁਹਾਡੇ ਨਾਲ ਨਹੀਂ ਮੇਰੀ ਕੋਈ ਗੱਲ, ਮੈਂ ਸ਼ੰਮੀ ਭਾਬੀ ਨੂੰ ਪੈਸੇ ਦੇਣੇ ਆ।
ਹਾਂ। ਅੱਛਾ।
ਹਾਂ ਮੈਂ ਕਿਹਾ ਹੋਰ ਸਹੇਲੀ ਕੋਲ ਲੈ ਕੇ ਆਈ ਹਾਂ।
ਚੱਲ।
ਮੈਂ ਕਿਹਾ ਚੱਲ ਉਹਦੀ ਤਲੀ ਤੇ ਰੱਖਾਂਗੀ ਨਾ, ਉਹਨੂੰ ਖੁਸ਼ੀ ਮਿਲੇਗੀ ਕਿ ਮੈਂ ਹਾਂ ਮੇਰੀ ਨਨਾਣ ਨੇ ਮੈਨੂੰ ਕੋਈ ਹੁੰਦਾ ਹੀ ਆ, ਭਾਵੇਂ ਭੁੱਖੀ ਤੇ ਨਹੀਂ, ਪੈਸੇ ਦੀ ਥੋੜੀ ਭੁੱਖੀ ਨਾ, ਉਹ ਪੈਸੇ ਵਾਸਤੇ ਸਾਡੇ ਨਾਲ ਕਰਦੀ ਹੈ, ਉਹ ਤੇ ਦਿਲ ਦੀ ਬਹੁਤ ਚੰਗੀ ਹੈ।
ਚੱਲ ਕੋਈ ਨਹੀਂ ਮਾਰਦੀ ਆਵਾਜ਼ ਉਹਨੂੰ ਮੈਂ। ਹਾਂ ਹਾਂ।
ਪਰ ਫਿਰ ਵੀ ਖੁਸ਼ੀ ਹੁੰਦੀ ਨਾ ਕਿ ਚੱਲ ਮੇਰੇ ਕੰਮ ਵਿੱਚ ਹੱਥ ਵਟਾਇਆ, ਜੇ ਘਰਾਂ ਦੇ ਕੰਮ ਵਿੱਚ ਇੰਝ ਲੱਗੇਗਾ ਕਿ ਆਪਣੇ ਭਰਾ ਦੇ ਮਤਲਬ ਕੰਮ ਵਿੱਚ ਉਹਨੇ ਖਰਚਾ ਚੁੱਕਿਆ ਕੋਈ ਸ਼ੁਰੂ ਗੁਰਪ੍ਰੀਤ ਨੇ ਵੀ।
ਆਹ ਠੀਕ ਠੀਕ ਹੈ।
ਚਲੋ ਥੋੜੀ ਹੈਲਪ ਕਰ ਦਿੰਦੇ ਉਹਦੀ ਹੈਂ।
ਚੱਲ ਕੋਈ ਨਹੀਂ ਮੈਂ ਮਾਰਦੀ ਆਵਾਜ਼ ਉਹਨੂੰ।
ਹਾਂ ਮੰਮੀ ਆਵਾਜ਼ ਮਾਰੋ ਜਰਾ।
ਸ਼ੰਮੀ!
ਹਾਂਜੀ ਮੰਮੀ।
ਇੱਧਰ ਆ ਪੁੱਤ। ਆ ਗੁਰਪ੍ਰੀਤ ਸੱਦਣ ਡਈ ਤੈਨੂੰ।
ਹਾਂਜੀ ਮੰਮੀ, ਲੱਗੀ ਆ ਸਬਜ਼ੀ ਨੂੰ ਤੜਕਾ ਲਾਉਣ।
ਇਹਦੀ
ਹਾਂਜੀ ਭਾਬੀ।
ਆ ਗਈ ਗੁਰਪ੍ਰੀਤ?
ਚੱਲ ਸੁਣ ਲਾ ਮੁੜ ਕੇ ਲਾ ਲਈ ਤੜਕਾ।
ਹਾਂਜੀ ਉਹ ਮੈਂ ਸੜਦੀ ਧੁੱਪੇ ਭਾਬੀ ਗਈ ਸਾਂ ਥੋੜਾ। ਆਓ ਬੈਠੋ ਬੈਠੋ ਤੁਸੀਂ।
ਗੁਰਪ੍ਰੀਤ, ਬੜੀ ਖੁਸ਼ ਲੱਗਣ ਡਈ ਆ, ਕੁਝ ਮਿਲ ਗਿਆ ਤੈਨੂੰ?
ਹਾਂ ਕੁਛ ਮਿਲ ਹੀ ਗਿਆ, ਛੱਡੋ ਤੁਸੀਂ। ਭਾਬੀ ਇੱਕ ਗੱਲ ਕਵਾਂ, ਕਿੰਨਾ ਬੋਝ ਹੈ ਤੁਹਾਡੇ ਤੇ ਮੇਰਾ, ਸਾਰਾ ਖਰਚਾ ਤੁਸੀਂ ਚੁੱਕਿਆ ਹੋਇਆ ਵੇ। ਬਿਜਲੀ ਦਾ ਬਿੱਲ ਕਿੰਨਾ ਆਉਣ ਲੱਗ ਪਿਆ, ਹੁਣ ਤੇ ਜ਼ਿਆਦਾ ਹੀ ਕੁਛ ਆਉਣ ਲੱਗ ਪਿਆ। ਮੈਂ ਵੀ ਕਿਹੜੀ ਏਸੀ ਬੰਦ ਕਰਦੀ ਹਾਂ, ਤੁਹਾਡੇ ਕਮਰੇ 'ਚ ਤਾਂ ਸਾਰਾ ਦਿਨ ਬੈਠੀ ਰਹਿੰਦੀ ਹਾਂ। ਤੁਹਾਨੂੰ ਕੋਈ ਪਰੇਸ਼ਾਨੀ ਤੇ ਨਹੀਂ ਹੁੰਦੀ ਨਾ?
ਨਹੀਂ ਨਹੀਂ ਗੁਰਪ੍ਰੀਤ, ਪਰੇਸ਼ਾਨੀ ਕਾਦੀ ਆ? ਲੈ ਦੱਸ, ਅਸੀਂ ਵੀ ਤਾਂ ਸੋਨੇ ਬਹਿਨੇ ਹੀ ਆ, ਤੇ ਜੇ ਤੁਸੀਂ ਸੌਂ ਜਾਂਦੇ ਜੇ ਤੇ ਫਿਰ ਕੀ ਹੋ ਗਿਆ? ਇਹਦੇ 'ਚ ਕਾਦੀ ਪਰੇਸ਼ਾਨੀ ਆ?
ਪਰ ਕਈ ਭਾਬੀਆਂ ਬੰਦ ਕਰ ਦਿੰਦੀਆਂ, ਜਦੋਂ ਨਨਾਣਾ ਕਮਰੇ 'ਚ ਬੈਠੀਆਂ ਹੁੰਦੀਆਂ ਨਾ ਜਾਂ ਸੁੱਤੀਆਂ ਹੁੰਦੀਆਂ, ਉਹ ਭਾਬੀਆਂ ਬੰਦ ਕਰ ਦੇ, ਪਰ ਮੇਰੀ ਭਾਬੀ ਤੇ ਉਹਨਾਂ 'ਚ ਨਹੀਂ ਹੈ।
ਨਹੀਂ ਨਹੀਂ। ਨਾਲੇ ਨਾ ਜਿੱਥੇ ਅਸੀਂ ਰੋਟੀ ਖਾਂਦੇ ਆ, ਉੱਥੇ ਤੂੰ ਖਾਈ ਚੱਲ, ਬਾਕੀ ਮਹਾਰਾਜ ਦੇਣ ਵਾਲਾ। ਮੈਂ ਤੈਨੂੰ ਪਤਾ ਹੀ ਆ ਵੀ ਐਦਾਂ ਦਾ ਮੇਰਾ ਸੁਭਾਅ ਨਹੀਂ ਆ ਸ਼ੁਰੂ ਤੋਂ, ਹੋਵੇ ਸਹੀ ਕੋਲ, ਮੈਂ ਕਦੀ ਨਾ ਨਹੀਂ ਕੀਤੀ ਕਿਸੇ ਨੂੰ।
ਉਹ ਤੇ ਹੈਗੀ ਹੈ। ਸੱਚੀ ਤਾਂ ਹੀ ਪਰਮਾਤਮਾ ਨੇ ਤੁਹਾਨੂੰ ਭਾਗ ਲਾਏ, ਤੁਹਾਡੀ ਨੀਅਤ ਬਹੁਤ ਸਾਫ਼ ਹੈ ਭਾਬੀ। ਇੱਕ ਗੱਲ ਕਵਾਂ, ਤੁਸੀਂ ਕਿੰਨਾ ਮੇਰੇ ਤੇ ਖਰਚਾ ਕੀਤਾ, ਹੁਣ ਵੀ ਤੁਸੀਂ ਮੈਨੂੰ ਸੂਟ ਵੀ ਲੈ ਕੇ ਦਿੱਤੇ, ਸਵਾ ਕੇ ਵੀ ਦਿੱਤੇ, ਉਹ ਵੀ ਖਰਚਾ। ਹੋਰ ਵੀ ਜੋ ਖਾਂਦੇ ਆ ਮੈਨੂੰ ਮਨਪਸੰਦ ਦਾ ਮੰਗਾ ਕੇ ਵੀ ਦਿੰਦੇ ਹੋ, ਮੈਨੂੰ ਬੜੀ ਸ਼ਰਮ ਆਉਂਦੀ, ਮੈਨੂੰ ਚੰਗਾ ਨਹੀਂ ਲੱਗਦਾ ਇੰਝ।
ਕੋਈ ਗੱਲ ਨਹੀਂ ਗੁਰਪ੍ਰੀਤ, ਵੇਖ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਵਾ। ਜੇ ਲੋੜ ਪੈਣ ਤੇ ਭੈਣ ਭਰਾ ਭੈਣ ਭਰਾ ਦੇ ਕੰਮ ਨਾ ਆਇਆ ਤੇ ਫਿੱਟੇ ਮੂੰਹ ਭੈਣ ਭਰਾ ਹੋਣ ਤੇ। ਬੰਦਾ ਲੋੜ ਪੈਣ ਤੇ ਕਿਹਨੂੰ ਕਵੇ? ਬਾਹਰੋਂ ਕੋਈ ਨਹੀਂ ਹੈਲਪ ਕਰਦਾ, ਆਪਣੇ ਘਰੇ ਆਪਣੇ ਹੀ ਹੈਲਪ ਕਰਦੇ ਨੇ।
ਸਹੀ ਹੈ।
ਲੱਗੀ ਸਮਝ?
ਆਪਣਾ ਖੂਨ ਹੀ ਕੰਮ ਆਉਂਦਾ ਭਾਬੀ।
ਉਹੋ ਹੀ
ਵੇਖੋ ਆਪਾਂ ਵੀ ਦਰ ਦਰ ਭਟਕਦੇ ਰਹੇ, ਆਪਣਾ ਹੀ ਖੂਨ ਕੰਮ ਆਇਆ, ਆਪਣੇ ਭਰਾ ਭਾਬੀ ਕੰਮ ਆਏ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ।
ਇਹੋ ਤੇ ਮੈਂ ਤੈਨੂੰ ਸਮਝਾਉਣਾ ਚਾਹੁੰਦੀ ਆ ਕਿ ਜਦੋਂ ਸਾਡੇ ਤੇ ਮਾੜੇ ਦਿਨ ਸੀ, ਵੇਖ ਉਦੋਂ ਤੇਰੇ ਕੋਲ ਗਲਤੀ ਹੋਈ ਆ, ਉਦੋਂ ਤੂੰ ਵੀ ਸਾਡਾ ਹੱਥ ਫੜਦੀ ਨਾ ਤੇ ਸਾਨੂੰ ਚੰਗਾ ਲੱਗਦਾ।
ਬਹੁਤ ਵੱਡੀਆਂ ਗਲਤੀਆਂ ਹੋਈਆਂ ਭਾਬੀ, ਫਿਰ ਵੀ ਤੇ ਮੈਨੂੰ ਮਾਫ ਕਰਤਾ। ਹੂੰ।
ਤੈਨੂੰ ਪਤਾ ਤੇਰੇ ਭਰਾ ਨੇ ਉਦੋਂ ਕਿੰਨੀ ਟੈਨਸ਼ਨ ਲਈ। ਪਰ ਚਲੋ ਕੋਈ ਗੱਲ ਨਹੀਂ, ਪੁਰਾਣੀਆਂ ਗੱਲਾਂ ਨੂੰ ਛੱਡੋ ਤੇ ਖੁਸ਼ੀ-ਖੁਸ਼ੀ ਰਹੋ।
ਤੇ ਉਹੀ ਨਾ ਮੈਂ ਕਿਹਾ ਮੈਂ ਤੁਹਾਡੇ ਤੇ ਕੀ ਯਾਰ ਮੈਂ ਤੁਹਾਡੇ 'ਚ ਕਿੰਨਾ ਬੋਝ ਹਾਂ, ਕਿੰਨੇ ਖਰਚੇ ਤੁਸੀਂ ਮੇਰੇ ਚੁੱਕੇ ਹੋਏ ਆ।
ਹੁਣ ਕਹਿਣਾ ਕੀ ਚਾਹੁੰਦੀ ਆ? ਨਹੀਂ ਨਹੀਂ ਗੁਰਪ੍ਰੀਤ, ਆਪਣੀਆਂ ਦਾ ਕਾਹਦਾ ਬੋਝ ਹੁੰਦਾ ਵਾ? ਮੈਂ ਤਾਂ ਤੈਨੂੰ ਕਹਿਣ ਡਈ ਵੀ ਜਿੱਥੇ ਅਸੀਂ ਰਹਿਣ ਡੇ ਆ ਉੱਥੇ ਤੂੰ ਰਹੀ ਚੱਲ, ਜਿੱਥੇ ਅਸੀਂ ਰੋਟੀ ਖਾਣ ਡੇ ਤੂੰ ਖਾਈ ਚੱਲ।
ਫਿਰ ਵੀ ਕਿੰਨੇ ਖਰਚੇ ਤੁਹਾਡੇ ਵੱਧ ਗਏ ਆ। ਤੇ ਨਾ ਮੈਂ ਕੁਛ ਤੁਹਾਨੂੰ ਦੇਣਾ ਚਾਹੁੰਦੀ ਹਾਂ।
ਕੀ ਲੈ ਕੇ ਆਈ ਆ ਗੁਰਪ੍ਰੀਤ?
ਉਹ ਨਾ ਮੈਨੂੰ ਸਹੇਲੀ ਵੱਲੋਂ ਪੈਸੇ ਮਿਲੇ ਸੀ।
ਅੱਛਾ ਮੇਰੀ ਗੱਲ ਸੁਣ, ਮੈਂ ਤੇਰੇ ਕੋਲ ਕੋਈ ਪੈਸਾ ਨਹੀਂ ਲੈਣਾ, ਕੋਈ ਗੱਲ ਨਹੀਂ। ਸਾਡਾ ਰੋਟੀ ਪਾਣੀ ਮਾੜਾ ਚੰਗਾ ਚੱਲਣ ਡਿਆ ਵਾ ਤੇ ਆਪਾਂ ਤੇਰੇ ਕੋਲ ਪੈਸੇ ਥੋੜਾ ਲੈਣੇ। ਵੇਖ ਆਪਾਂ ਚੰਗੇ ਲੱਗਦੇ ਤੇਰੇ ਕੋਲ ਪੈਸੇ ਲਿਆ ਕੇ ਤੇ ਤੈਨੂੰ ਰੋਟੀ ਖਵਾਉਂਦੇ?
ਫਿਰ ਫਿਰ ਕੀ ਆ ਭਾਬੀ ਥੋੜੀ ਹੈਲਪ ਹੋ ਜਾਏ ਨਾ ਤੁਸੀਂ ਰੋਟੀ ਦੇ ਪੈਸੇ ਨਹੀਂ ਉਂਝ ਹੀ ਮੈਨੂੰ ਖੁਸ਼ੀ ਵੱਲੋਂ ਹੀ ਕਹਿਣਾ।
ਸ਼ਦੈਣੇ ਅਸੀਂ ਅਸੀਂ ਆਪਣੇ ਆ, ਤੁਹਾਡੇ ਬਗਾਨੇ ਨਹੀਂ ਹੈਗੇ ਕੋਈ।
ਫਿਰ ਕੀ ਥੋੜਾ ਖਰਚੇ 'ਚ ਹੈਲਪ ਹੋ ਜਾਏਗੀ ਤੁਹਾਡੇ ਏਸੀ ਦਾ ਕਿੰਨਾ ਬਿੱਲ ਆ ਗਿਆ ਮੇਰੇ ਕਰਕੇ ਥੋੜਾ ਬਹੁਤ ਬਿੱਲ ਹੀ ਤਰ ਜਾਊਗਾ।
ਏਸੀ ਦਾ?
ਆਹੋ।
ਤੂੰ ਕਿਹੜਾ ਏਸੀ 'ਚ ਬੈਣੀ ਆ? ਤੁਹਾਡੇ ਤੇ ਇੱਧਰ ਪੱਖਾ ਲੱਗਾ ਵਾ, ਤੂੰ ਕਿਹੜੇ ਏਸੀ 'ਚ ਬਹਿ ਜੰਨੀ ਜਾ ਕੇ?
ਤੁਹਾਡੇ ਕਮਰੇ ਵਿੱਚ ਫੂਕਦੀ ਤੇ ਰਹਿੰਦੀ ਆ।
ਨਹੀਂ ਨਹੀਂ ਕੋਈ ਗੱਲ ਨਹੀਂ, ਉਹ ਤਾਂ ਤੂੰ ਦਿਨੇ ਕਿਸੇ ਵੇਲੇ ਜਾ ਕੇ ਬਹਿ ਜੰਨੀ ਆ। ਕੋਈ ਗੱਲ ਨਹੀਂ ਗੁਰਪ੍ਰੀਤ, ਤੂੰ ਐਵੇਂ ਟੈਨਸ਼ਨ ਨਾ ਲੈ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ, ਤੇਰੇ ਭਾਜੀ ਗੁੱਸਾ ਕਰਨਗੇ।
ਨਹੀਂ ਭਾਬੀ ਤੁਸੀਂ ਚੁੱਪ ਕਰੋ ਮੈਂ ਤੇ ਦੇਣੇ ਹੀ ਦੇਣੇ ਆ ਮੈਨੂੰ ਪੈਸੇ ਦੇ।
ਮੰਮੀ ਆ ਵੇਖ ਲੋ ਕੀ ਕਰਨ ਡਈ ਜੇ।
ਚੱਲ ਕੋਈ ਨਹੀਂ ਜੇ ਥੋੜੇ ਬਹੁਤੇ ਦਿੰਦੀ ਤੇ ਲੈ ਲਾ ਤੂੰ।
ਮੁੱਠੀ ਬੰਦ ਕਰਕੇ ਰੱਖਣਾ।
ਤੇਰਾ ਥੋੜਾ ਬਹੁਤਾ ਆਪਣੀ ਹੈਲਪ ਹੋ ਜੂਗੀ।
ਚੁੱਪ ਕਰਕੇ ਰੱਖ ਲਓ। ਇਹਨੇ ਤੁਹਾਡਾ ਥੋੜਾ ਬਹੁਤਾ ਖਰਚਾ ਨਿਕਲ ਜੂਗਾ।
ਚੱਲ ਠੀਕ ਆ, ਵੈਸੇ ਮੈਂ ਨਹੀਂ ਲੈਣੇ।
ਮੈਨੂੰ ਤਾਂ ਲੱਗਦਾ ਇਹ ਵੀ ਸਿਆਣੀ ਹੋ ਗਈ ਆ। ਹੁਣ ਸਮਝਣ ਡਿਆ ਵੀ ਗੱਲਾਂ ਨੂੰ ਵੀ
ਹਾਂਜੀ ਮੰਮੀ।
ਮੰਮੀ ਚੰਗਾ ਨਹੀਂ ਲੱਗਦਾ, ਪੈਸੇ ਕਾਹਦੇ ਲੈਣੇ ਇਹਦੇ ਕੋਲ ਦੱਸੋ?
ਆਹੋ ਚੱਲ।
ਅਸੀਂ ਆਪਣੇ ਘਰ ਦੀ ਤੇ ਧੀ ਆ ਇਹ।
ਚੱਲ ਕੋਈ ਗੱਲ ਨਹੀਂ ਆ ਪੁੱਤ, ਰਲ ਮਿਲ ਕੇ ਗੁਜ਼ਾਰਾ ਹੋ ਜਾਊਗਾ।
ਫਿਰ ਕੀ ਆ ਧੀਆ ਵੀ ਰਲ ਮਿਲ ਕੇ ਖਰਚਾ ਕਰਦੀਆਂ ਮੈਂ। ਹਨਾ ਮੰਮੀ ਰਲ ਮਿਲ ਕੇ ਖਰਚਾ ਕਰਦੀਆਂ ਜਾਂ ਭਰਾ ਭਾਬੀ ਨਾ ਫਿਰ ਕੀ
ਮੰਮੀ ਗੱਲ ਸੁਣਿਓ ਜਰਾ। ਆਏ ਗੁਰਪ੍ਰੀਤ।
ਠੀਕ ਹੈ। ਸਾਂਭ ਕੇ ਰੱਖਣਾ ਭਾਬੀ।
ਠੀਕ।
ਚੱਲ ਕੋਈ ਨਹੀਂ ਪੁੱਤ, ਰੱਖ ਲਾ ਤੂੰ ਥੋੜੀ ਬਹੁਤੀ ਆਪਾਂ ਰਲ ਮਿਲ ਕੇ ਚਲੋ ਗੁਜ਼ਾਰਾ ਕਰ ਲਾਂਗੇ। ਚੱਲ ਮੈਨੂੰ ਵਿਖਾ ਤੇ ਸਹੀ ਕਿੰਨੇ ਕੁ ਦਿੱਤੇ ਉਹਨੇ।
ਮੰਮੀ ਜੇ ਰਣਜੀਤ ਨੂੰ ਪਤਾ ਲੱਗ ਗਿਆ ਨਾ ਤੇ ਉਹਨਾਂ ਨੇ ਸਾਨੂੰ ਗੁੱਸੇ ਹੋਣਾ ਵਾ।
ਚੱਲ ਚੰਗਾ ਹੀ ਆ ਪੁੱਤ ਦਿੱਤੇ ਆ ਤੇ।
ਗੱਲ ਸਮਝਣ ਦੀ ਕੋਸ਼ਿਸ਼ ਕਰੋ ਮੰਮੀ, ਉਹ ਸਾਡੇ ਘਰ 'ਚ ਰਹਿਣ ਡਈ ਆ, ਇਹਦਾ ਮਤਲਬ ਇਹ ਨਹੀਂ ਅਸੀਂ ਉਹਦੇ ਕੋਲ ਪੈਸੇ ਲਵਾਂਗੇ। ਕੀ ਪਤਾ ਉਹਨੇ ਕਿੰਨੇ ਦਿਨ ਰਹਿਣਾ ਕਿੰਨੇ ਦਿਨ ਨਹੀਂ ਰਹਿਣਾ। ਇੱਦਾਂ ਮੰਮੀ ਚੰਗਾ ਨਹੀਂ ਲੱਗਦਾ ਆ, ਤੁਸੀਂ ਵਾਪਸ ਕਰ ਦਿਓ।
ਮੇਰੀ ਗੱਲ ਸੁਣ, ਕੋਈ ਨਹੀਂ ਰਣਜੀਤ ਕੁਛ ਨਹੀਂ ਆਂਦਾ। ਕੋਈ ਗੱਲ ਨਹੀਂ ਤੂੰ ਰੱਖ, ਮੈਨੂੰ ਵਿਖਾ ਤੇ ਸਹੀ ਕਿੰਨੇ ਦਿੱਤੇ ਆ।
ਹੈ?
50 ਰੁਪਈਏ? ਹਾਏ ਇਹਨੂੰ ਕਿੱਥੇ ਲਾਵਾਂਗੇ? ਬਿੱਲ ਤਾਰਾਂਗੇ ਕਿ ਸੌਦਾ ਲਿਆਵਾਂਗੇ? ਕੀ ਕਰਾਂਗੇ? ਕੀ ਦੇਗੀ ਤੈਨੂੰ? ਮੈਂ ਤੈਨੂੰ ਆਖਿਆ ਨਾ ਇਹਦਾ ਦਿਮਾਗ ਫੇਰ ਇਹਦਾ ਖਰਾਬ ਹੀ।
ਹਾਏ ਹਾਏ
ਇਹ ਉਹ ਹੀ ਬੇਈਮਾਨੀਆਂ ਫੇਰ ਕਰਨ ਡਿਆ ਵੀ ਜਿਹੜੀਆਂ ਅੱਗੇ ਕਰਦੀ।
ਮੰਮੀ ਸਮਝਣ ਦੀ ਕੋਸ਼ਿਸ਼ ਕਰੋ, ਉਹਦੇ ਕੋ ਵਿਚਾਰੀ ਕੋ 50 ਰੁਪਈਏ ਹੀ, ਉਹ ਵੀ ਉਹਨੇ ਮੈਨੂੰ ਦੇਤੇ ਜੇ। ਕੀ ਪਤਾ ਕੀ ਕਰਨ ਦੀ ਤੇ ਕੀ ਨਹੀਂ। ਕੋਈ ਗੱਲ ਨਹੀਂ, ਤੁਸੀਂ ਉੱਚੀ ਆਵਾਜ਼ 'ਚ ਗੱਲ ਨਾ ਕਰੋ, ਅਗਲੀ ਸੁਣ ਲੂਗੀ ਮੰਮੀ, ਚੰਗਾ ਥੋੜਾ ਲੱਗਦਾ ਵਾ। ਉਹਦੇ ਕੋ ਨਾ ਹੋਣਗੇ ਦੱਸ, ਆ ਵੀ ਉਹਦੇ ਤੁਸੀਂ ਵਾਪਸ ਕਰੋ, ਮੈਂ ਨਹੀਂ ਚੰਗੀ ਲੱਗਦੀ, ਤੁਸੀਂ ਵਾਪਸ ਕਰ ਦਿਓ।
ਨਹੀਂ ਤੂੰ ਬੜੀ ਭੋਲੀ ਹੈ ਤੈਨੂੰ ਪਤਾ ਉਹਦੇ ਕੋਲ 50 ਹੀ ਤੈਨੂੰ 50 ਦਿੱਤੇ ਉਹਨੇ ਤੇਰੇ ਅੱਥਰੂ ਭਜਾ ਤੇ ਵੀ ਫੜ ਭਾਬੀ ਨੂੰ ਮੈਂ ਪੈਸੇ ਦੇਣੇ ਏਸੀ ਦਾ ਬਿੱਲ ਤਾਰ ਜਾਂ ਬਿੱਲ ਤਾਰਿਆ ਹੋਣਾ ਇਹਦਾ।
ਕਿੱਥੇ ਗਈਆਂ ਦੋਵੇਂ? ਨੂੰਹ ਸੱਸ। ਇਹ ਨਿਊਡਲ ਨਾ ਆਪਣੇ ਕਮਰੇ 'ਚ ਲੈ ਜਾਂਦੀ ਆ। ਹਾਂ ਇਹਨਾਂ ਨੇ ਕਹਿਣਾ ਸੌ ਰੁਪਏ ਦੀ ਤੇ ਨਿਊਡਲ ਦੀ ਪਲੇਟ ਆਈ ਕੀ ਕਰਾਂ? ਆਦਤਾਂ ਹੋ ਗਈਆਂ ਮੈਨੂੰ ਖਾਣ ਪੀਣ ਦੀਆਂ। ਜਲਦੀ ਜਲਦੀ ਖਾ ਲਵਾਂ। ਆ ਹੀ ਨਾ ਜਾਵੇ ਕੋਈ ਐਵੇਂ ਆਵਾਜ਼ਾਂ ਮਾਰੀ ਜਾਣਗੀਆਂ। ਹੂੰ।
ਬੜੇ ਦਿਨ ਹੋ ਗਏ ਆ ਕੁਝ ਚੱਜ ਦਾ ਖਾਧਾ ਹੀ ਨਹੀਂ। ਹੁਣ ਇਹਨਾਂ ਨੂੰ ਕੀ ਕਵਾਂ? ਵੀ ਮੈਂ ਨਿਊਡਲ ਖਾਣ ਨੂੰ ਦਿਲ ਕਰਦਾ। ਉਹਨਾਂ ਨੇ ਕਹਿਣਾ ਜਿੰਨਾ ਕੁ ਰਾਣਾ ਕਮਾਉਂਦਾ ਉਹਨੇ ਤੇ ਤੇ ਰੋਟੀ ਜੁੜਦੀ ਆ। ਇਹਦਾ ਤੇ ਬਾਜ਼ਾਰ ਦੀਆਂ ਚੀਜ਼ਾਂ ਨੂੰ ਬਹੁਤਾ ਹੀ ਚਸਕਾ ਹੈ। ਉਹ ਇੱਕ ਮਾਤਾ ਮੇਰੀ ਨੇ ਉਹਨੇ ਤੇ ਬੋਲੀ ਜਾਣਾ।
ਨਾ ਕੱਲੀ ਖਾਈ ਜਾਨੀ ਆ, ਹੋਰ ਵੀ ਕਿਸੇ ਨੂੰ ਸੁਰਾ ਮਾਰ ਲੈਣੀ ਹੋ। ਤੇਰੇ ਭਾਬੀ ਭਰਾ ਬਾਹਰ ਹੀ, ਮੈਂ ਵਾਂ, ਮੈਨੂੰ ਵੀ ਆਨੀ ਕਿਤੇ ਖਾ ਲਾ, ਕਿਤਨਾ ਕੱਲੀ ਲੋਕ ਲੋਕ ਖਾਣ ਡਈ ਹੈ। ਹੈਂ? ਤੇਰੀਆਂ ਆਦਤਾਂ ਨਹੀਂ ਜਾਂਦੀਆਂ ਤੇਰੀਆਂ ਚੋਰੀ ਦੀਆਂ।
ਉਹ ਚੋਰੀ ਕਰੇ ਮੰਮੀ ਉਹ ਸਹੇਲੀ ਵੱਲ ਗਈ ਸਾਂ ਤੇ ਉਹ ਕਹਿੰਦੀ ਖਾ ਲਾ ਖਾ ਲਾ ਮੈਂ ਕਿਹਾ ਮੇਰੇ ਕੋਲ ਟਾਈਮ ਨਹੀਂ ਹੈਗਾ ਤੇ ਤੂੰ ਇੰਜ ਕਰ ਤੂੰ ਮੈਨੂੰ ਪੈਕ ਕਰਕੇ ਦੇ ਦੇ। ਤੇ ਉਹਨੇ ਪੈਕ ਕਰਤੇ ਵਿਚਾਰੀ ਕਹਿੰਦੀ ਚੰਗੇ ਫਿਰ ਵੀ ਨਿਊਡਲ ਤੇ ਦੇ ਹੀ ਦਿੱਤੇ।
ਪੈ ਕੀਤੇ ਤਾਂ ਉਹਨਾਂ ਨੂੰ ਨਹੀਂ ਲੰਘਦੇ, ਉਹਨਾਂ ਨੂੰ ਵੀ ਲੰਘ ਜਾਣੇ ਪੈ ਕੀਤੇ।
ਆ ਮੇਰੇ ਜੂਠੇ ਹੈਗੇ ਨਾ ਮੇਰੇ ਕੋ ਖਾਦੇ ਨਹੀਂ ਗਏ।
ਤੇ ਨਾਲੇ ਮੇਰੀ ਸੁਣ ਗੱਲ, ਉਹਨੇ ਆ ਕੀ ਦਿੱਤਾ ਹੀ ਉਹਨਾਂ ਨੂੰ? ਤੈਨੂੰ ਸ਼ਰਮ ਨਹੀਂ ਆਈ? 50 ਰੁਪਈਏ।
ਸ਼ਰਮ ਕਾਦੀ ਮੰਮੀ? ਮੇਰੀ ਧੀ ਕਮਾਉਂਦੀ ਹੈ ਕੋਈ ਤੂੰ ਦੱਸ।
ਨਹੀਂ, ਉਹਦਾ ਬਿੱਲ ਤਾਰਨ ਗਿਆ ਕਿ ਸੌਦਾ ਲਿਆਉਣ ਗਿਆ ਕਿ ਕੀ ਕੀ ਖਰਚਾ ਕਰਨਗੇ? ਤੈਨੂੰ ਸ਼ਰਮ ਆਉਣੀ ਚਾਹੀਦੀ 50 ਰੁਪਈਏ। ਇੱਕ ਮੇਰੀ ਗੱਲ ਸੁਣ, ਮੈਂ ਤੇ ਤੇਰੇ ਹੱਥ 'ਚ ਕਿੰਨੇ ਪੈਸੇ ਵੇਖੇ ਆ, ਇੰਨਾ ਰੋਗ ਸਾਰਾ ਜਿਸ ਤਰ੍ਹਾਂ ਹਜ਼ਾਰ ਦੋ ਤਿੰਨ ਹਜ਼ਾਰ ਹੁੰਦਾ, ਤੇ ਤੂੰ ਲਿਆ ਕੇ 50 ਰੁਪਈਏ ਮੱਥੇ ਮਾਰੇ ਉਹਨਾਂ ਦੇ।
ਹੈਂ? ਮੰਮੀ ਉਹਨੇ ਨਵਾਂ ਇਲਜ਼ਾਮ ਕਾਹਦਾ ਲਾਉਂਦੀ ਵੀ ਮੇਰੇ ਤੇ? ਮੇਰੇ ਕੋਲ ਤਾਂ ਕੋਈ ਪੈਸਾ ਹੀ ਨਹੀਂ ਹੈਗਾ।
ਉਹ 50 ਰੁਪਈਏ ਦੇ ਕੇ ਮੂੰਹ ਕਾਲਾ ਕਰਾਉਣਾ ਸੀ।
ਮੰਮੀ ਜੀ ਮੇਰੀ ਗੱਲ ਸੁਣੋ, ਉਹਦੇ ਕੋਲ ਨਾ ਹੋਣਗੇ ਤੁਸੀਂ ਕੀ ਕਰਨ ਡੇ ਹੋ? ਵਿਚਾਰੀ ਕੋ ਇੰਨੇ ਹੀ ਹੋਣਗੇ। ਨਾਲੇ ਮੇਰੀ ਗੱਲ ਸੁਣ, ਅਸੀਂ ਕਿਤੇ ਸੌਦੇ ਪੱਤੇ ਦੇ ਪੈਸੇ ਲੈਂਦੇ ਚੰਗੇ ਲੱਗਦੇ ਆ? ਦੱਸ ਇਸ ਘਰ ਦੀ ਧੀ ਆ, ਚੱਲ ਜੇ ਦਿਨ ਮਾੜੇ ਆ ਹੀ ਗਏ ਆ ਉਹਦੇ ਤੇ ਤੇ ਕੋਈ ਗੱਲ ਨਹੀਂ, ਆਪਾਂ ਉਹਨੂੰ ਰੱਖਿਆ ਵਾ, ਜਿੱਥੇ ਰੋਟੀ ਅਸੀਂ ਖਾਣ ਦੇ ਉੱਥੇ ਉਹ ਖਾਈ ਜਾਊਗੀ। ਉਹਨੂੰ ਤੁਸੀਂ ਪੈਸੇ ਵਾਪਸ ਕਰੋ, ਇਹ ਨਾ ਕਹੋ ਵੀ ਸਾਨੂੰ ਇੰਨੇ ਦੇ ਤੇ ਓਨੇ ਦੇ ਚੰਗੇ ਨਹੀਂ ਲੱਗੀਦਾ ਮੰਮੀ।
ਵੇਖ ਲਓ ਭਾਬੀ ਤੁਸੀਂ ਤੇ ਮੰਗਦੇ ਵੀ ਨਹੀਂ ਇੱਕ ਵਾਰੀ ਨਹੀਂ ਤੁਸੀਂ ਮੂੰਹੋਂ ਮੰਗਦੇ ਮੇਰੀ ਮਾਂ ਹੀ ਕਹਿੰਦੀ ਵੀ ਵੇਖ ਲਓ ਕਿੰਜ ਕਹਿੰਦੇ ਵੀ।
ਨਹੀਂ ਵੇ
ਗੁਰਪ੍ਰੀਤ, ਉਹਨਾਂ ਨੂੰ ਨਾ ਅਸਲ 'ਚ ਟੈਨਸ਼ਨ ਆ, ਵੇਖ ਅਸੀਂ ਇੰਨੇ ਕਰਜ਼ੇ ਹੇਠ ਆਏ ਪਏ ਆ, ਹੁਣ ਹਜੇ ਵੀ ਸਾਡੇ ਜਿਹੜੇ ਦੇਣੇ ਆ ਨਾ ਉਹ ਬਿਲਕੁਲ ਸਿੱਧੇ ਨਹੀਂ ਹੋਏ। ਅਸੀਂ ਥੋੜਾ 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 ਕਰਕੇ ਤੇ ਕਰਜ਼ਾ ਲਾਉਣ ਡਏ ਆ, ਤਾਂ ਉਹਨਾਂ ਨੂੰ ਟੈਨਸ਼ਨ ਆ ਵੀ ਤੁਸੀਂ ਦੋਵੇਂ ਜੀ ਰਹਿਣ ਡੇ ਜਿੱਥੇ ਹਨਾ ਕਿੰਨੇ ਦਿਨਾਂ ਦੇ, ਤੇ ਤੈਨੂੰ ਪਤਾ ਵੀ ਖਰਚਾ ਚਲੋ ਵੱਧਦਾ ਹੀ ਆ। ਹੁਣ ਕਿ ਜਾਂ ਆਪਾਂ ਉੱਥੇ ਇੱਕ ਪੱਖਾ ਜਾਂ ਏਸੀ ਛੱਡ ਕੇ ਸੌਂ ਜੰਨੇ ਸੀ, ਹੁਣ ਇੱਥੇ ਵੀ ਆ ਬੱਤੀ ਪੱਖਾ ਵੀ ਹਰ ਕਮਰੇ ਦਾ ਚੱਲਣ ਡਿਆ ਵਾ ਹਨਾ, ਮੰਮੀ ਦੇ ਅੰਦਰ ਦਾ ਵੀ ਚੱਲਣ ਡਿਆ, ਤੇਰੇ ਦਾ ਵੀ ਚੱਲਣ ਡਿਆ। ਇਹ ਚੀਜ਼ਾਂ ਵਾ ਉਹਨਾਂ ਨੇ ਤਾਂ ਕਿਹਾ ਵਾ। ਮੰਮੀ ਤੁਸੀਂ ਕਿਹਾ ਸੀ ਇਹਨੂੰ ਪੈਸੇ ਦੇਣ ਨੂੰ?
ਮੈਨੂੰ ਕੀ ਲੋੜ ਆਖਣ ਦੀ, ਇਹ ਆਪ ਹੀ ਆਂਦੀ ਭਾਬੀ ਨੂੰ ਆਵਾਜ਼ ਮਾਰ ਕੁਛ ਦੇਣਾ ਉਹਨੇ।
ਹਾਂ ਤੇ ਚੱਲ ਜੇ ਤੂੰ ਆਪ ਹੀ ਦਿੱਤੇ ਆ ਨਾ ਤੇ ਕੋਈ ਗੱਲ ਨਹੀਂ।
ਤੇ ਮੇਰੇ ਕੋਲ ਜਿੰਨਾ ਸਰਦਾ ਪੁੱਜਦਾ ਮੈਂ ਤੁਹਾਨੂੰ ਦੇ ਤਾ ਪਰ ਮੰਮੀ ਨੇ ਵੀ ਮੈਨੂੰ ਕਿਵੇਂ ਦੁਤਕਾਰਿਆ।
ਵੇਖ ਗੁਰਪ੍ਰੀਤ, ਤੂੰ ਆ ਰੱਖ ਲਾ, ਕਿਤੇ ਤੇਰੇ ਕੰਮ ਆਉਣਗੇ, ਇੰਨੇ ਕੁ ਪੈਸਿਆਂ ਦੀ ਕੋਈ ਗੱਲ ਨਹੀਂ ਹਨਾ।
ਨਹੀਂ ਇਹ ਮਗਰ ਮੱਛ ਦੇ ਅੱਖੂ ਅਥਰੂ ਸੁੱਟਦੀ ਊ, ਤੇਰਾ ਨਹੀਂ ਇਹਨੂੰ ਪਤਾ ਨਹੀਂ ਤੇ ਵੀ ਇਹ ਕੀ ਦਿਮਾਗ ਜਿਹਦੇ ਚੱਲਦਾ ਈ, ਤੈਨੂੰ ਵਗ ਲਾਉਣ ਡਈ ਊ ਵੀ 50 ਰੁਪਈਏ ਦਵਾਂ ਤੇ ਮੈਂ ਆਖਾਂ ਵੀਰ ਨੂੰ ਵੀ ਮੈਂ ਇਹਨੂੰ ਪੈਸੇ ਦਿੱਤੇ ਆ, ਭਾਬੀ ਨੇ ਮੈਨੂੰ ਸੂਟ ਬੂਟ ਲਿਆ ਕੇ ਦਿੱਤੇ ਆ।
ਪਲੀਜ਼।
ਮੰਮੀ ਕੋਈ ਗੱਲ ਨਹੀਂ, ਨਾ ਟੈਨਸ਼ਨ ਲਵੋ, ਕੁਝ ਨਹੀਂ ਹੁੰਦਾ, ਆਪਾਂ ਲੈਣਾ ਹੀ ਨਹੀਂ ਉਹਦੇ ਕੋਲ, ਨਹੀਂ ਚੰਗਾ ਲੱਗਦਾ, ਆਰਾਮ ਨਾਲ ਰਹਿਣ ਦੋ ਉਹਨੂੰ, ਕੋਈ ਗੱਲ ਨਹੀਂ।
ਕੀ ਪਤਾ ਉਹਨਾਂ ਨੇ ਕਿੱਦਣ ਚੱਲ ਜਾਣਾ ਕਿੱਦਣ ਨਹੀਂ।
ਰੱਖ ਲਾ ਭਾਬੀ, ਇਹ ਵੀ ਰੱਖ ਲਾ ਮੈਂ।
ਨਹੀਂ ਤੂੰ ਰੱਖ।
ਹਾਂ ਗੁਰਪ੍ਰੀਤ ਰੱਖ ਲੈ ਤੂੰ ਕੋਈ ਗੱਲ ਨਹੀਂ ਆ ਖਾ।
ਇੰਨੇ ਦਾ ਤੂੰ ਹੋਰ ਹੋਰ ਲਿਆ ਲੂਗਾ ਖਾ ਲਈ।
ਹੁਣ ਲਿਆਈ ਆ?
ਭਾਬੀ ਉਹ ਮੇਰੀ ਸਹੇਲੀ ਵੱਲ ਗਈ ਸੀ ਨਾ ਮੈਂ ਉੱਥੇ, ਉਹ ਬਚ ਗਏ ਸੀ, ਕਹਿੰਦੇ ਤੂੰ ਨਾਲ ਹੀ ਲੈ ਜਾ ਪਰਸ ਚ ਪਾ ਕੇ, ਇਹ ਘਰ ਜਾ ਕੇ ਖਾ।
ਅੱਛਾ। ਅੱਛਾ ਅੱਛਾ। ਚੱਲ ਕੋਈ ਗੱਲ ਨਹੀਂ ਖਾ ਲਾ ਖਾ ਲਾ ਕੋਈ ਗੱਲ ਨਹੀਂ।
ਜੂਠੇ ਸੀ ਨਹੀਂ ਤੇ ਭਾਬੀ ਮੈਂ ਤੁਹਾਨੂੰ ਦੇ ਦੇਣੇ ਸੀ। ਤੁਸੀਂ ਨਾ ਸੋਚੋ ਮੈਂ ਬਾਜ਼ਾਰੋਂ ਲੈ ਕੇ ਆਈ, ਬਾਜ਼ਾਰੋਂ ਮੇਰੇ ਕੋਲ ਤੇ ਪੈਸੇ ਹੀ ਨਹੀਂ ਹੈਗੇ, ਮੈਂ ਕਿੱਥੋਂ ਹੁਣ ਮੂੰਹ ਦੇ ਸਵਾਦ ਸਾਰੇ ਛੱਡ ਤੇ ਮੈਂ ਸਾਰੇ ਸਵਾਦ ਛੱਡ ਤੇ।
ਨਹੀਂ ਨਹੀਂ, ਕੋਈ ਨਹੀਂ। ਅੱਛਾ ਅੱਛਾ। ਨਹੀਂ ਨਹੀਂ ਕੋਈ ਗੱਲ ਨਹੀਂ ਇੱਧਰ ਵੇਖ ਜਦੋਂ ਤੇਰਾ ਕਿਸੇ ਚੀਜ਼ ਨੂੰ ਜੀ ਕਰਦਾ ਹੁੰਦਾ ਵਾ ਨਾ ਤੇ ਤੂੰ ਰਣਜੀਤ ਨੂੰ ਕਹਿ ਦਿਆ ਕਰ ਤੇ ਉਹ ਤੈਨੂੰ ਲਿਆ ਦੇਣਗੇ। ਮੈਨੂੰ ਪਤਾ ਤੈਨੂੰ ਟਿੱਕੀਆਂ ਗੋਲ ਗੱਪੇ ਬੜੇ ਪਸੰਦ ਆ ਸ਼ੁਰੂ ਤੋਂ ਹੀ ਤੇ ਤੂੰ ਉਹਨਾਂ ਨੂੰ ਦੱਸ ਦਿਆ ਕਰ ਉਹ ਲਿਆ ਦੇਣਗੇ। ਖਾਣ ਪੀਣ ਵਾਲੀ ਚੀਜ਼ ਆ ਇਹਦੀ ਕਿਹੜੀ ਗੱਲ ਆ ਦੱਸ। ਐਸ ਐਸੀ ਗੱਲ ਨਹੀਂ ਵੀ ਤੇਰਾ ਭਰਾ ਨਾ ਲਿਆ ਕੇ ਦਊਗਾ।
ਉਹ ਸਿੱਖ ਇਹਦੇ ਕੋ ਕੋ ਸਿੱਖ। ਤੂੰ ਇੰਨਾ ਕਰਦੀ ਫੇਰ ਵੀ ਉਹਦੀਆਂ ਵੇਲਾ ਗੱਲਾਂ ਕਿੱਡੀ ਸਿਆਣੀ ਆ ਤੇ ਤੂੰ ਕਰਤੂਤਾਂ ਤੇਰੀਆਂ ਉਹੋ ਹੀ ਆ।
ਮਾਤਾ ਸਿਆਣੀ ਮੈਂ ਵੀ ਬਥੇਰੀ ਆ।
ਵੇਖ ਲਿਆ ਕਿੰਨੀ ਕੁ ਸਿਆਣੀ ਆ।
ਆਈਆਂ ਵੱਡੀਆਂ ਨੂੰਹ ਸੱਸ, ਔਰ ਮਾਵਾਂ ਧੀਆਂ ਦਾ ਤਾਂ ਸੁਣੀ ਦਾ ਤਾਂ ਨੂੰਹ ਸੱਸ ਦਾ ਹੀ ਬੜਾ ਇੱਕ ਹੈ। ਹੂੰ, ਹਾਂ ਤੇਰੀ ਤਲੀ ਤੇ ਪੈਸੇ ਧਰਦੀ ਮਾਤਾ, ਨਾ ਤੇਰੀ ਨੂੰਹ ਦੀ ਤਲੀ ਤੇ। ਕਿੰਨੀਆਂ ਚਤਰਾਂ ਹੋਈਆਂ ਕਿ ਮੇਰੇ ਨਾ ਮੁੰਡੇ ਦਾ ਖਰਚਾ ਹੁੰਦਾ ਪਿਆ, ਫਿਰ ਕੀ ਕਰਦਾ ਪਿਆ ਖਰਚਾ ਤੇ ਮੇਰਾ ਮੇਕਅਪ ਦਾ ਖਰਚਾ ਕਿੰਨਾ ਚੁੱਕਣਾ? ਜਿਹੜੇ ਪੈਸੇ ਆਏ ਮੈਂ ਤੇ ਆਪਣੇ ਮੇਕਅਪ ਦਾ ਸਮਾਨ ਲਿਆਣਾ, ਇਹਨਾਂ ਦੀ ਤਲੀ ਤੇ ਮੈਂ ਕੋਈ ਧੇਲਾ ਨਹੀਂ ਧਰਨਾ, ਨਹੀਂ ਤੇ ਇਹਨਾਂ ਨੂੰ ਆਦਤ ਪੈ ਜਾਣੀ ਆ। ਹੂੰ ਨਾ ਰਹੂੰਗੀ ਇੱਥੇ, ਖਾਊਂਗੀ ਵੀ ਇੱਥੇ, ਤੇ ਖਰਚਾ ਹੀ ਨਹੀਂ ਦੇਣਾ।
ਹਾਂ ਗੁਰਪ੍ਰੀਤ ਖਾ ਲਾ ਕੋਈ ਨਹੀਂ ਛੱਡ ਦਿੱਤਾ ਤੂੰ।
ਕੀ ਖਾਣਾ, ਕੀ ਖਾਣਾ ਇੱਥੇ ਭਾਜੀ, ਜ਼ਿੰਦਗੀ ਦਾ ਸਵਾਦ ਹੀ ਖਤਮ ਹੋ ਗਿਆ।
ਕੀ ਹੋਇਆ? ਓਹੋ ਗੱਲ ਕੀ ਹੋਈ ਆ?
ਕੀ ਆਖਾਂ ਤੁਹਾਨੂੰ ਹੁਣ, ਤੁਹਾਡੇ ਘਰ ਲੜਾਈ ਪਊਗੀ।
ਹਾਂ।
ਚੰਗਾ ਲੱਗਦਾ ਇੱਕ ਭੈਣ ਆਪਣੀ ਭਾਬੀ ਬਾਰੇ ਇੰਜ ਕਹਿੰਦੇ ਆ?
ਨਹੀਂ ਨਹੀਂ ਤੂੰ ਗੱਲ ਦੱਸ ਖੁੱਲ ਕੇ ਕਿ ਗੱਲ ਕੀ ਹੋਈ ਆ? ਕਿਹਾ ਤੈਨੂੰ ਕਿਸੇ ਨੇ ਕੋਆ
ਭਾਜੀ ਭਾਜੀ ਮੇਰੇ ਕੋਲ ਪੰਜਾਹ ਰੁਪਏ ਹੈਗੇ ਸੀ ਤੇ ਮੈਂ ਵੀ ਆ ਗਈ। ਜਦੋਂ ਵੀ ਭਾਬੀ ਮੈਨੂੰ ਤਾਨੇ ਮਾਰਦੀ ਰਹਿੰਦੀ ਹੈ, ਏਸੀ ਦਾ ਬਿੱਲ ਕਿੰਨੇ ਭਰਨਾ ਹੈ? ਭਾਜੀ ਮੈਂ ਤੇ ਕਿੱਥੇ ਪੱਖੇ ਥੱਲੇ ਬੈਠੀ ਰਹਿੰਦੀ ਆ ਤੇ ਮੈਨੂੰ ਏਸੀ ਦਾ ਬਿੱਲ ਕਾਹਦਾ ਸੁਣਾਉਂਦੀ ਹੈ? ਮੈਂ ਕੋਈ ਏਸੀ ਫੂਕਦੀ ਆ? ਸਾਰਾ ਦਿਨ ਆਪ ਚਲਾਉਂਦੀ ਰਹਿੰਦੀ ਏਸੀ ਭਾਜੀ ਤੇ ਨਾ ਮੇਰਾ ਲਾਉਂਦੀ ਹੈ। ਮੈਂ ਤੇ ਘੜੀ ਵੀ ਨਹੀਂ ਬਹਿੰਦੀ ਉਹਦੇ ਕਮਰੇ 'ਚ। ਕਹਿੰਦੀ ਤੈਨੂੰ ਸੂਟ ਸਵਾ ਕੇ ਦਿੱਤੇ ਐ, ਉਹਦਾ ਖਰਚਾ ਕਿੰਨੇ ਕੱਢਣਾ, ਸਵਾਈਆਂ ਦਾ ਖਰਚਾ ਕਿੱਥੋਂ ਕਰਨਾ ਹੈ? ਸਾਡੇ ਤੇ ਬੋਝ ਬਣੀ ਹੋਈ ਹੈ। ਆ ਗਏ ਦੋਵੇਂ ਜਾਣੇ ਮੀਆਂ ਬੀਬੀ ਇੱਥੇ ਬਹਿ ਗਏ, ਘਰ ਜਵਾਈ ਬਹਿ ਗਿਆ ਸੋਨੂੰ, ਐਵੇਂ ਇੰਜ ਬੋਲਦੀ ਭਾਈ। ਭਾਜੀ ਭਾਬੀ ਤੇ ਭਾਬੀ ਉਹਦੇ ਮੰਮੀ ਨੂੰ ਵੀ ਨੀ ਘੱਟ ਸਿਖਾਉਂਦੀ, ਮੰਮੀ ਨੂੰ ਵੀ ਸਿਖਾਈ ਜਾਂਦੀ ਵੀ ਹੈ। ਉਹਨੂੰ ਵੀ ਮੇਰੇ ਦੁਆਲੇ ਕਰਵਾਤਾ। ਮਾਂ ਨੂੰ ਤੇ ਬਿਲਕੁਲ ਨਜ਼ਰ ਹੀ ਨਹੀਂ ਆਉਂਦੀ ਤੀ, ਉਹਦੇ ਨੂੰਹ ਦੀਆਂ ਗੱਲਾਂ ਸਮਝਦੀ ਵੀ ਇਹ ਸਾਰਾ ਕੁਝ ਜੋ ਕਹਿੰਦੀ ਹੈ ਨਾ ਉਹਦੀ ਅੱਖਾਂ ਤੇ ਪੱਟੀ ਬੰਨੀ ਹੈ, ਉਹਨੂੰ ਬਸ ਨੂੰਹ ਹੀ ਨਜ਼ਰ ਆਉਂਦੀ ਹੈ। ਮੈਨੂੰ ਤੇ ਕਹਿੰਦੀ ਖਰਚਾ ਪਾਣੀ ਮੰਗਦੀ, ਮੈਂ ਕਿੱਥੋਂ ਦੇਵਾਂ ਖਰਚਾ ਪਾਣੀ ਭਾਈ? ਮੈਂ ਆਪਣੀ ਸਹੇਲੀ ਕੋਲ ਤਰਲੇ ਮਿੰਨਤਾਂ ਕਰਕੇ ਮੈਂ ਕਿਹਾ ਚੱਲ ਭਾਬੀ ਮੰਗਦੀ ਵੀ ਖਰਚਾ ਮੈਨੂੰ। ਮੈਂ ਉਹਦੇ ਘਰ ਗਈ ਸਹੇਲੀ ਘਰ, ਸੜਦੀ ਧੁੱਪੇ ਤੁਸੀਂ ਵੀ ਸੋਚਦੇ ਮੇਰੀ ਭੈਣ ਕਿੱਥੇ ਗਈ। ਮੈਂ ਪੈਸੇ ਲੈਣ ਗਈ ਸਾਂ ਕਿ ਮੈਂ ਕਿਹਾ ਚੱਲ ਦੇ ਦੇਵਾਂ ਭਾਬੀ ਨੂੰ ਲਿਆ ਕੇ ਤਲੀ ਤੇ ਧਰ ਦੇਵਾਂ, ਚੱਲ ਇਹਦਾ ਮਨ ਥੋੜਾ ਠੰਡਾ ਹੋ ਜਾਏਗਾ ਕਿ ਖਰਚਾ ਦੇ ਦਿੱਤਾ ਗੁਰਪ੍ਰੀਤ ਨੇ। ਪਰ ਸਹੇਲੀ ਨੇ ਮੈਨੂੰ ਦਿੱਤੇ ਸਾਰੇ ਪੰਜਾਹ ਰੁਪਏ ਦਿੱਤੇ ਤੇ ਮੈਂ ਆਪਣੇ ਪਰਸ 'ਚ ਇੱਕ ਰੁਪਿਆ ਨਹੀਂ ਰੱਖਿਆ।
ਉਹ ਨਹੀਂ ਤੂੰ ਰੱਖ ਮੇਰੀ ਗੱਲ ਸੁਣ।
ਉਲਟਾ ਮੇਰੇ ਤੇ ਇਲਜ਼ਾਮ ਲਾਉਂਦੇ ਤੈਨੂੰ ਜ਼ਿਆਦਾ ਪੈਸੇ ਦਿੱਤੇ। ਭਾਜੀ ਜੇ ਜ਼ਿਆਦਾ ਦਿੱਤੇ ਹੋਣਗੇ ਮੈਂ ਕੀ ਕਰਨੇ ਪੈਸੇ? ਸਾਰਾ ਖਰਚਾ ਤੇ ਮੇਰਾ ਵੀਰਾ ਕਰਦਾ ਤੇ ਮੈਂ ਕਿਉਂ ਰੱਖਣੇ ਪੈਸੇ?
ਉਹੀ ਨਾ ਮੇਰੀ ਗੱਲ ਸੁਣ ਇਹਦਾ ਦਿਮਾਗ ਤੇ ਖਰਾਬ ਹੋ ਗਿਆ ਤੇ ਇਹਨੂੰ ਪਤਾ ਸਾਰਾ ਘਰ ਦਾ ਖਰਚਾ ਮੈਂ ਚੁੱਕਣ ਦਿਆ ਵਾਂ ਮੇਰੀ ਗੱਲ ਸੁਣ ਤੈਨੂੰ ਮੈਂ ਖਰਚੇ ਕਰਕੇ ਥੋੜੀ ਰੱਖਿਆ ਇੱਥੇ ਤੂੰ ਤੇ ਘਰੇ ਰਹਿਣ ਦੀ ਆ ਤੂੰ ਤੇ ਭਰਾ ਦੇ ਘਰੇ ਰਹਿਣ ਦੀ ਆ
ਮੈਨੂੰ ਕੀ ਲੋੜ ਪਈ ਹੈ? ਸਾਰਾ ਖਰਚਾ ਤੁਹਾਡੀ ਭੈਣ ਕੋ ਮੰਗਦੀ ਵੀ ਆ। ਫਿਰ ਆ ਵੇਖੋ ਕਹਿੰਦੀ ਕਹਿੰਦੀ ਆ ਨਿਊਡਲ ਆਪਣੇ ਸਵਾਦ ਪੂਰੇ ਕਰਦੀ ਆ। ਇਹ ਮੇਰੀ ਸਹੇਲੀ ਨੇ ਦਿੱਤੇ ਆ। ਮੇਰਾ ਤੇ ਜੀ ਕਰਦਾ ਮੈਂ ਤਾਂ ਵੀ ਨਹੀਂ ਆਪਣੇ ਭਰਾ ਕੋ ਮੰਗਦੀ।
ਹਿੱਲ ਗਈ ਲੱਗਦੀ ਏ। ਸਾਰਾ ਖਰਚਾ ਮੈਂ ਚੁੱਕਣ ਦਿਆ ਕਰਦਾ ਹੈ ਨਾਲੇ ਮੈਂ ਤੈਨੂੰ ਇਸ ਕਰਕੇ ਨਹੀਂ ਰੱਖਿਆ ਵਾ ਇੱਥੇ ਵੀ ਤੁਹਾਡੇ ਕੋਲ ਪੈਸੇ ਲੈਣੇ ਮੈਂ ਤੁਹਾਡੇ ਹਾਲਾਤਾਂ ਦਾ ਕਰਕੇ ਰੱਖਿਆ ਤੈਨੂੰ ਘੜੀ ਮੈਂ ਇੱਥੇ। ਮੇਰੀ ਗੱਲ ਸੁਣ ਇੱਕ ਦਿਨ ਇਹਨੇ ਪੱਖਾ ਬੰਦ ਕੀਤਾ ਸੀ ਲਾਈਟ ਬੰਦ ਕੀਤੀ ਰਾਤੀ ਇਹਨੇ ਮੈਨੂੰ ਸੋਨੂ ਭਾਈ ਦੱਸਣ ਦੇ ਉਦੋਂ ਮੈਨੂੰ ਤਾਂ ਯਕੀਨ ਨਹੀਂ ਹੁੰਦਿਆ ਉਦੋਂ
ਹਾਂਜੀ। ਹਾਂਜੀ। ਮੈਂ ਸੁੱਤੀ ਵੀ ਹੁੰਦੀ ਤਾਂ ਵੀ ਪੱਖਾ ਬੰਦ ਕਰ ਕਹਿੰਦੀ ਬੱਤੀ ਗਈ ਆ ਭਾਜੀ ਬੱਤੀ ਕੋਈ ਨਹੀਂ ਗਈ ਹੁੰਦੀ। ਇੰਝ ਹੀ ਸਾਡੇ ਕਮਰੇ ਦਾ ਹੀ ਪੱਖਾ ਬੰਦ ਹੁੰਦਾ ਹੈ। ਤੁਹਾਡਾ ਏਸੀ ਤੇ ਭਾਜੀ ਚੱਲਦਾ ਰਹਿੰਦਾ ਹੈ।
ਮੇਰੀ ਗੱਲ ਸੁਣ ਕੋਈ ਪੈਸੇ ਕੋਈ ਨਹੀਂ ਦੇਣੇ ਠੀਕ ਹੈ ਪੈਸੇ ਮੰਗੇ ਤੇਰੇ ਕੋਲ ਕਿਸੇ ਨੇ ਮੈਂ ਮੰਗੇ ਤੇ ਤੈਨੂੰ ਕਿਹਨੇ ਕਿਹਾ ਦੇਣ ਲਈ
ਫਿਰ ਵੀ ਭਾਬੀ ਤੇ ਮੰਗਦੀ ਹੈ ਮੈਂ ਕਿਹਾ ਤੁਸੀਂ
ਨਹੀਂ ਮੰਗਦੀ ਉਹ ਮੈਂ ਕਹਿ ਦੂੰਗਾ ਸਮਝਾ ਲੂੰਗਾ ਆਪੇ ਠੀਕ ਹੈ ਨਾ? ਹੱਦ ਹੋ ਗਈ ਇਹਦੇ ਵਾਲੀ। ਉਹ ਦਿਨ ਮੈਂ ਪਰਾਂ ਕਰਕੇ ਪੁੱਛਿਆ ਵੀ ਇਹਨੂੰ ਜਦੋਂ ਤੁਸੀਂ ਆਏ ਨਾ ਇੱਥੇ ਵੀ ਇਹਨਾਂ ਨੇ ਦੱਸ ਮਦਦ ਕਰਨੀ ਕਿ ਨਹੀਂ ਕਰਨੀ ਇਹਨਾਂ ਦੀ? ਤੇ ਉਦੋਂ ਕਹਿੰਦੀ ਮਾੜੇ ਦਿਨਾਂ 'ਚ ਇਹਨਾਂ ਨੂੰ ਰੱਖਣਾ ਤੇ ਆਪਾਂ ਨਹੀਂ ਕਰਨਾ ਤੇ ਹੋਰ ਕਿਹਨਾਂ ਨੇ ਕਰਨਾ ਵਾ? ਹੈ? ਤੇ ਹੁਣ ਵੀ ਹੈ ਕਿੱਦਾਂ ਰੰਗ ਬਦਲਦੀ ਏ ਕਿੱਦਾਂ ਤੰਗ ਕਰਦੀ ਤੁਹਾਨੂੰ ਇਹਨਾਂ ਦਿਮਾਗ ਖਰਾਬ ਹੋ ਗਿਆ ਮੈਨੂੰ ਇਹਨਾਂ ਦਾ ਲੱਗਦਾ।
ਭਾਈ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਇੰਝ ਹੀ ਕਰਦੀ ਹੈ ਕਿ ਰੱਖਣਾ ਮੈਂ ਤੇ ਪਿੱਠ ਪਿੱਛੇ ਮੇਰੇ ਨਾਲ ਬੜਾ ਮਾੜਾ ਵਿਵਹਾਰ ਕਰਦੀ ਆ। ਰਸੋਈ 'ਚ ਭਾਈ ਮੈਂ ਸਬਜ਼ੀ ਪਾਉਣ ਲੱਗਦੀ ਆ ਨਾ ਤੇ ਐਂ ਅੱਖਾਂ ਕੱਢਦੀ ਆ ਅੱਜ ਤੱਕ ਮੇਰੀ ਮਾਂ ਨਹੀਂ ਸੀ ਕੱਢਦੀ ਅੱਖਾਂ ਹੁਣ ਉਹਨੇ ਉਹਨੂੰ ਵੀ ਪਤਾ ਨਹੀਂ ਕੀ ਹੋ ਗਿਆ।
ਮੇਰੇ ਸਾਹਮਣੇ ਤੇ ਏਦਾਂ ਕੁਝ ਕਰਦੀ ਨਹੀਂ ਆ।
ਦੋਵੇਂ ਪਿੱਛੇ ਪੈ ਜਾਂਦੀ ਹੈ ਜ਼ਿਆਦਾ ਤੇ ਸ਼ੰਮੀ ਭਾਬੀ ਨੇ ਮੇਰਾ ਜੀਣਾ ਔਖਾ ਕਰਤਾ।
ਮੈਨੂੰ ਲੱਗਦਾ ਇਹਨਾਂ ਤੇ ਤੋਂ ਉਹ ਬਦਲੇ ਲੈਣ ਦੀ ਪੁਰਾਣੀ ਵਾਲੀ।
ਇਹੀ ਲੱਗਦਾ ਮੈਨੂੰ।
ਇਹ ਉਦੋਂ ਮੈਂ ਸਮਝਾਇਆ ਵੀ ਇਹਨੂੰ ਚੰਗੀ ਤਰ੍ਹਾਂ ਵੀ ਕਿ ਪੁਰਾਣੀਆਂ ਗੱਲਾਂ ਛੱਡ ਦੇ ਪਰ ਨਹੀਂ ਛੱਡਦੀ ਉਹ ਗੱਲਾਂ।
ਮੈਂ ਤੇ ਡਰ ਡਰ ਕੇ ਡਰ ਡਰ ਕੇ ਰੋਟੀ ਡਰ ਡਰ ਕੇ ਰੋਟੀ ਖਾਂਦੀ ਇੱਥੇ। ਮੈਂ ਕਿਹਾ ਕਿਤੇ ਕੱਢ ਹੀ ਨਾ ਦਵੇ ਮੈਨੂੰ ਘਰੋਂ ਬਾਹਰ।
ਉਹ ਨਹੀਂ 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 ਕੋਈ ਗੱਲ ਨਹੀਂ ਤੂੰ ਇੱਥੇ ਰਹਿ ਤੂੰ ਨਾਲ ਤੂੰ ਭਰਾ ਦੇ ਘਰ ਰਹਿੰਦੀ ਆ ਹੱਦ ਹੋ ਗਈ ਤੇਰੇ
ਕਿਉਂਕਿ ਭਰਾ ਦਾ ਤੇ ਘਰ ਆ ਹੁਣ ਭਾਬੀ ਦਾ ਘਰ ਜ਼ਿਆਦਾ ਭਰਾ।
ਕੋਈ ਨਹੀਂ ਮੈਂ ਸਮਝਾ ਲੂੰਗਾ ਇਹਨੂੰ ਤੂੰ ਖਾ ਕੋਈ ਨਹੀਂ ਰੋਟੀ ਮੈਂ ਪੁੱਛ ਲੈਣਾ ਆਪੇ ਗੱਲ ਕਰ ਲੈਣਾ ਉਹਨਾਂ ਨਾਲ ਠੀਕ ਹੈ ਨਾ ਮੈਂ ਪੁੱਛਦਾ ਇਹਨੂੰ ਕੀ ਗੱਲ ਹੈ ਤੈਨੂੰ
ਹੁਣ ਭਾਬੀ ਕੋ ਡਰ ਕੇ ਰਹਿਣਾ ਪੈਂਦਾ ਕੀ ਕਰਾਂ। ਪੁੱਛੋ ਨਹੀਂ ਤੇ ਮੈਨੂੰ ਹੋਰ ਪੈਸੇ ਮਿਲਣਗੇ ਮੈਂ ਦੇ ਦੇਵਾਂਗੀ ਤੁਹਾਨੂੰ।
ਨਹੀਂ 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 ਮੈਂ ਤਾਂ ਪੈਸੇ ਮੰਗੇ ਆ। ਮੇਰੀ ਗੱਲ ਸੁਣ ਆ ਪੈਸੇ ਰੱਖ ਕੋਲ ਪੈਸੇ ਦੇਣ ਦੀ ਲੋੜ ਨਹੀਂ ਹੈ ਤੈਨੂੰ ਨਾਲੇ ਕਿਹਨੇ ਕਿਹਾ ਪੈਸੇ ਦੇਣ ਨੂੰ ਉਹਨਾਂ ਨੂੰ?
ਮੰਗਦੀ ਹੈ ਮੇਰੇ ਕੋਲ ਜਿੰਨਾ ਸਰਦਾ ਪੁੱਜਦਾ ਮੈਂ ਦੇ ਤਾ ਪੈਸੇ ਮੰਗਦੀ ਹੈ।
ਮੰਗਦੀ ਆ? ਚੱਲ ਕੋਈ ਨਹੀਂ ਤੂੰ ਖਾ ਰੋਟੀ ਕੋਈ ਗੱਲ ਨਹੀਂ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਤੈਨੂੰ ਮੈਂ ਆਪੇ ਸਮਝਾ ਲੂੰਗਾ
ਸਮਝਾ ਹੁਣ ਤਾਂ ਚੰਗੀ ਤਰ੍ਹਾਂ। ਹੋਰ ਕੀ ਇਹਨੂੰ ਵੀ ਸੂਤਰ ਕਰ। ਹਮ, ਮੈਨੂੰ ਤਾਂ ਬਹੁਤ ਆ ਜਾਂਦਾ ਕਦੀ ਰਾਣਾ ਵੀ ਆ ਜਾਂਦਾ ਈ, ਕਦੀ ਕੋਈ। ਹੁਣ ਆਪਸ ਚ ਲੜੋ ਮਰੋ। ਮੈਨੂੰ ਵੀ ਮੇਰਾ ਮਤਲਬ ਨਿਕਲ ਹੀ ਜਾਂਦਾ ਇੱਥੇ ਹੋਰ ਕੀ ਚਾਹੀਦਾ ਮੈਨੂੰ।
ਹੈਲੋ ਸ਼ਮੀ ਮੇਰੀ ਗੱਲ ਸੁਣ ਆ ਕੀ ਕਰਦੀ ਰੋਟੀ ਰੋਟੀ ਨਹੀਂ ਖਾਣੀ ਮੈਂ ਮੇਰੀ ਗੱਲ ਸੁਣ ਮੇਰੀ ਇੱਧਰ ਮੇਰੀ ਗੱਲ ਸੁਣ ਆ ਤੂੰ ਤੰਗ ਕਿਉਂ ਕਰਦੀ ਕੁੜੀ ਨੂੰ
ਹਾਂਜੀ। ਆਹ ਬਣ ਗਈ ਰੋਟੀ ਬਸ। ਹਾਂਜੀ। ਕੀ ਹੋਇਆ? ਕਿਹੜੀ ਕੁੜੀ ਨੂੰ?
ਕੁੜੀ ਕਿਹੜੀ ਆ ਇੱਕੋ ਤਾਂ ਕੁੜੀ ਆ ਗੁਰਪ੍ਰੀਤ ਹੋਰ ਮੇਰੀ ਗੱਲ ਸੁਣ ਮੈਨੂੰ ਪਤਾ ਲੱਗਾ ਤੂੰ ਮੇਰੀ ਗੱਲ ਸੁਣ ਕਦੀ ਉਹਨਾਂ ਦੀ ਲਾਈਟ ਬੰਦ ਕਰਾਉਣੀ ਆ ਕਦੀ ਉਹਨਾਂ ਤੋਂ ਪੈਸੇ ਮੰਗਦੀ ਕਈ ਕਈ ਤੰਗ ਕਰਦੀ ਤੂੰ ਉਹਨਾਂ ਨੂੰ ਇੱਥੇ ਰਹਿਣ ਤੇ।
ਗੁਰਪ੍ਰੀਤ? ਉਹਨੂੰ ਮੈਂ ਕੀ ਕਹਿਤਾ? ਕੁਛ ਹੋਇਆ ਰਣਜੀਤ?
ਕਿਉਂਕਿ ਤੇਰੀ ਸਹਿਮਤੀ ਨਾਲ ਤੈਨੂੰ ਇੱਥੇ ਰੱਖਿਆ ਤੈਨੂੰ ਪਤਾ ਵਾ।
ਪੈਸੇ ਮੰਗਦੀ ਕਾਹਦੇ ਪੈਸੇ?
ਮੇਰੀ ਗੱਲ ਸੁਣ ਐਵੇਂ ਬਹਾਨਾ। ਮੇਰੀ ਗੱਲ ਸੁਣ ਤੁਸੀਂ ਹੁਣੇ ਗਏ ਨਹੀਂ ਮਾਤਾ ਨਹੀਂ ਤੁਸੀਂ? ਤੇ ਪੈਸੇ ਦੇ ਇੱਥੇ ਰਹਿਣ ਦੇ ਪੈਸੇ ਮੰਗਦੀ ਆ ਤੋ ਨਾ ਉਹਨੂੰ ਤੂੰ ਕੋਈ ਖਾਣ ਦਿੰਦੀ ਆ ਤੇ
ਹਾਏ ਰੱਬਾ, ਸ਼ਦਾਈ ਹੋ ਗਏ ਜੇ? ਮੈਂ ਤਾਂ ਕੁਝ ਵੀ ਨਹੀਂ ਮੰਗਿਆ, ਮੈਂ ਕਿਹੜੀ ਗੱਲੋਂ ਪੈਸੇ ਮੰਗਣੇ ਆ?
ਉਹ ਮੈਂ ਸਦਾਈ ਨਹੀਂ ਹੋਇਆ ਮੇਰੀ ਗੱਲ ਸੁਣੋ। ਤੁਸੀਂ ਕਿਉਂ ਤੰਗ ਕਰਦੇ ਆ ਪਹਿਲਾਂ ਦੱਸੋ ਕੁੜੀ ਨੂੰ?
ਰਣਜੀਤ ਮੇਰੀ ਗੱਲ ਸੁਣੋ, ਸੌਦਾ ਪੱਤਾ ਤੁਸੀਂ ਲਿਆਉਂਦੇ ਜੇ, ਬਿੱਲ ਤੁਸੀਂ ਤਾਰਨ ਡੇ ਜੇ, ਸਾਰੇ ਘਰ ਦੇ ਖਰਚੇ ਤੁਸੀਂ ਕਰਨ ਡੇ ਜੇ।
ਆਹੋ। ਤੇ ਫੇਰ?
ਜਦੋਂ ਤੁਸੀਂ ਆਪਣੀ ਭੈਣ ਨੂੰ ਭਣਵਈਏ ਨੂੰ ਇੱਥੇ ਰੱਖਿਆ ਵਾ ਤੇ ਮੈਂ ਕੌਣ ਹੁੰਨੀ ਹਾਂ ਗੱਲ ਕਹਿਣ ਵਾਲੀ ਕਿ ਖਰਚਾ ਦੋ ਇੱਥੇ? ਨਾਲੇ ਇੰਨੀ ਨੀਚ ਹਰਕਤ ਮੈਂ ਕਿਉਂ ਕਰੂੰਗੀ ਦੱਸੋ? ਆ ਮੈਂ ਤੁਹਾਨੂੰ ਦੱਸਦੀ ਆ ਕੀ ਹੋਇਆ ਵਾ। ਆ ਮੈਨੂੰ ਹੁਣੇ ਮੰਮੀ ਜੀ ਨੇ ਅੰਦਰ ਆਵਾਜ਼ ਮਾਰੀ ਸੀ ਕਿ ਗੁਰਪ੍ਰੀਤ ਨਾ ਕਿਸੇ ਕੋ ਪੈਸੇ ਲੈ ਕੇ ਆਈ ਆ, ਤੇ ਗੁਰਪ੍ਰੀਤ ਨੇ ਨਾ ਮੈਨੂੰ ਪੈਸੇ ਫੜਾਤੇ, ਕਹਿੰਦੀ ਭਾਬੀ ਤੁਸੀਂ ਇੰਨਾ ਜ਼ਿਆਦਾ ਖਰਚਾ ਕਰਨ ਡੇ ਜੇ, ਅਸੀਂ ਇੱਥੇ ਰਹਿਣ ਡੇ ਤੇ ਤੁਹਾਡੇ ਖਰਚੇ ਵੱਧ ਗਏ, ਆਹ ਲਓ ਥੋੜੇ ਜਿਹੇ ਪੈਸੇ।
ਅੱਛਾ।
ਅੱਛਾ ਰਣਜੀਤ, ਮੈਂ ਮੁੱਠੀ ਏਦਾਂ ਬੰਦ ਕਰਕੇ ਬਾਹਰ ਨੂੰ ਆ ਗਈ ਆ, ਮੰਮੀ ਦੇ ਸਾਹਮਣੇ ਦੀ ਗੱਲ ਆ। ਤੇ ਮੰਮੀ ਕਹਿੰਦੇ ਉਹਨੇ ਕਿੰਨੇ ਪੈਸੇ ਦਿੱਤੇ ਤੇ 50 ਰੁਪਏ ਨਿਕਲੇ। ਤੇ ਮੈਂ ਸਗੋਂ ਤਰਸ ਖਾ ਕੇ ਕਿਹਾ ਵੀ ਮੰਮੀ ਆ 50 ਰੁਪਏ ਨੂੰ ਵਾਪਸ ਕਰ ਦੋ, ਵੀ ਉਹ ਖੋਰੇ ਵਿਚਾਰੀ ਕੋ ਸੌ ਕੇ 50 ਸੀ ਤੇ ਉਹ ਵੀ ਉਹਨੇ ਸਾਨੂੰ ਦੇ ਦਿੱਤੇ। ਅਸੀਂ ਕੋਈ ਮੰਗੇ ਥੋੜੀ ਰਣਜੀਤ, ਅਸੀਂ ਮੰਗੇ ਨਹੀਂ ਪੈਸੇ, ਉਹਨੇ ਆਪੇ ਦਿੱਤੇ ਸੀ ਸਾਨੂੰ।
ਆਹ ਖਾਧਾ ਤਰਸ ਤੂੰ ਕਿ ਮੈਨੂੰ ਪਤਾ ਲੱਗਾ ਇਹਨਾਂ ਤੋਂ ਤਰਸ ਖਾਨੀ ਤੂੰ। ਉਹ ਗੱਲਾਂ ਕਰਦੀ ਆ ਜਿਆਦਾ ਤੰਗ।
ਕੀ ਮਤਲਬ ਤੁਹਾਡਾ?
ਮਤਲਬ ਕੀ ਉਹ ਰੋਂਦੀ ਆ ਵਿਚਾਰੀ ਉਹਦਾ ਹਾਲ ਕੀ ਆ ਤੈਨੂੰ ਪਤਾ ਕਿ ਕਿਹੜੇ ਦਿਨਾਂ ਦੇ ਵਿੱਚ ਤੁਰੀ ਫਿਰਦੀ ਉਹ।
ਮੇਰੀ ਸੁਣ ਗੱਲ ਉਹਦੇ ਨਾਲ ਕਿਉਂ ਲੜਨ ਡਿਆ? ਉਹਦੀ ਵੀ ਸੁਣ ਲਾ ਉਹ ਕੀ ਆਂਦੀ ਆ।
ਉਹਦੀ ਸੁਣਦੇ ਵਾ।
ਤੇ ਮੇਰੀ ਮੇਰੀ ਇੱਕ ਗੱਲ ਸੁਣ ਭਰਾਵਾ ਮੁੱਠੀ 'ਚ ਜੇ ਕੇ 50 ਰੁਪਈਏ ਲਓ ਜੀ ਸੌਦਾ ਪੱਤਾ ਪਾ ਲਓ।
ਮੰਮੀ ਆ ਕੀ ਆ?
ਮੇਰੀ ਸੁਣ ਗੱਲ ਮੈਂ ਤੇ ਜਦੋਂ ਆਈ ਆ ਨਾ ਮੈਂ ਤੇ ਆਪ ਵੇਖਿਆ ਇੰਨੇ ਪੈਸੇ ਉਹਦੇ ਕੋਲ ਲ- ਅਲਮਾਰੀ 'ਚ ਉਹਨੇ ਚੁੰਡੀ ਵੱਢਣੋਂ ਨਹੀਂ ਹਟਣਾ ਤੈਨੂੰ ਨਹੀਂ ਪਤਾ ਇਹਦੀਆਂ ਆਦਤਾਂ ਦਾ।
ਮੇਰੀ ਗੱਲ ਸੁਣ ਮਾਤਾ।
ਇਹ ਘਰ 'ਚ ਲੜਾਈ ਪਾਉਂਦੀ ਓ।
ਮੇਰੀ ਗੱਲ ਸੁਣਨੀ ਕਿ ਨਹੀਂ? ਮੈਂ ਪੈਸੇ ਲਈ ਰੱਖੀ ਇੱਥੇ ਭਾਵੇਂ ਉਹਦੇ ਕੋਲ ਹੋਣ ਇੰਨੇ ਭਾਵੇਂ ਉਹਨੇ ਇੰਨੇ ਪੈਸੇ ਮੈਂ ਉਹਨੂੰ ਪੈਸਿਆਂ ਕਰਕੇ ਨਹੀਂ ਰੱਖਿਆ ਇੱਥੇ। ਉਹਦੇ ਮਾੜੇ ਹਾਲਾਤਾਂ ਕਰਕੇ ਰੱਖਿਆ ਵਾ।
ਤੇ ਰਣਜੀਤ ਆਪਾਂ ਮੰਗੇ, ਆਪਾਂ ਮੰਮੀ
ਅਸੀਂ ਤਾਂ ਮੰਗਿਆ ਹੀ ਨਹੀਂ ਉਹਨੇ ਆਪ ਆਵਾਜ਼ ਮਾਰੀ ਮੈਂ ਸ਼ੰਮੀ ਨੂੰ ਪੈਸੇ ਦੇਣੇ ਭਾਬੀ ਨੂੰ ਪੈਸੇ ਦੇਣੇ ਆ।
ਮੰਮੀ ਇੱਕ ਮਿੰਟ, ਮੇਰੇ ਤੋਂ ਪਹਿਲੇ ਤੁਸੀਂ
ਤੇ ਜੇ ਮੰਗੇ ਪੈਸੇ ਤੇ ਫਿਰ ਉਹਨੂੰ ਕਿਹਾ ਇਹ ਕੀ ਗੱਲ ਕਰਨ ਦੀ ਲੋੜ ਨਹੀਂ ਇੰਨੇ ਪੈਸੇ ਦੇ ਦੇ ਫਿਰ।
ਖਲੋ ਵੀ ਜਾਓ, ਪੁੱਛ ਲੈਣ ਤੋਂ ਮੈਨੂੰ ਪਹਿਲੇ। ਮੇਰੀ ਗੱਲ ਸੁਣੋ, ਤੁਸੀਂ ਕਿ- ਮ- ਮੰਗਿਆ ਉਹਦੇ ਕੋਲ ਕੋਈ ਪੈਸਾ?
ਤੇਰੀ 50 ਰੁਪਏ ਦੇ ਦੇ ਕਿੰਨੇ ਪੈਸੇ ਦੇ ਦੇ ਤੁਹਾਨੂੰ।
ਤੁਸੀਂ ਮੇਰੇ ਤੋਂ ਪਹਿਲੇ ਹੀ ਅੰਦਰ ਮੰਗਿਆ ਉਹਦੇ ਕੋਲ ਕੁਝ?
ਤਾਂ ਤੇਰੇ ਸਾਹਮਣੇ ਕਹਿੰਦੀ ਮਾਤਾ ਵੀ ਇੰਨੇ ਪੈਸੇ ਉਹਨੇ ਸਾਨੂੰ ਇੰਨੇ ਵੀ ਨਹੀਂ ਦਿੱਤੇ ਨੇ।
ਮੈਨੂੰ ਕੀ ਲੋੜ
ਤੇਰੇ ਸਾਹਮਣੇ ਕਹਿੰਦੀ।
ਨਹੀਂ ਨਹੀਂ ਮੈਂ ਮੈਂ ਇਹ ਗੱਲ ਕਹੀ ਵੀ ਰੱਖਣ ਦੇ ਵਿੱਚੋਂ 50 ਰੁਪਏ ਸਾਡਾ ਕਾਲਾ ਮੂੰਹ ਸਾਡਾ ਕਾਲਾ ਮੂੰਹ ਕਰਨਾ ਕਿ
ਤੇ ਤੂੰ ਕਿਉਂ ਕਹਿੰਦੀ ਫਿਰਦੀ ਉਹਦੇ ਪੈਸੇ?
ਉਹ ਆਖਣ ਡੇ ਮੈਂ ਨਹੀਂ ਮੰਗੇ।
50 ਦੇ ਕੇ। ਮੈਨੂੰ ਕੀ ਲੋੜ ਮੰਗਣ ਦੀ ਪੈਸੇ?
ਤੈਨੂੰ ਕਿੱਦਾਂ ਪਤਾ ਲੱਗਾ ਫਿਰ ਪੈਸੇ ਰੱਖੇ ਉਹਨੇ?
ਮੈਂ ਵੇਖਿਆ ਵੇਖਣ ਨਹੀਂ ਉਹਨੇ।
ਤੇ ਕਿਉਂ ਵੇਖਣੀ ਫਿਰ ਪੈਸੇ ਉਹਨਾਂ ਦੇ ਮਾਤਾ ਤੂੰ? ਲੁਕ ਲੁਕ ਕੇ ਭਾਵੇਂ ਇੰਨੇ ਲਿਆਉਂਦੀ ਭਾਵੇਂ ਉਹਨੂੰ ਟਾਈਮ ਪਾਸ ਕਰਦੇ ਆ।
ਤੇ ਅਸੀਂ ਕਦੋਂ ਆਖਿਆ ਵੀ ਸਾਨੂੰ ਪੈਸੇ ਦੇ 50 ਰੁਪਏ ਕਾਲਾ ਮੂੰਹ
ਮੇਰੀ ਗੱਲ ਸੁਣ ਲਓ ਰਣਜੀਤ,
ਤੇ ਲੁਕ ਲੁਕ ਕੇ ਵੇਖਣ ਦਾ ਕੀ ਮਤਲਬ ਤੁਹਾਡਾ ਕਿਸੇ ਦਾ?
ਜੇ ਤੁਸੀਂ ਉਹਦੇ ਤੇ ਵਿਸ਼ਵਾਸ ਕਰਦੇ ਜੇ ਤੇ ਤੁਸੀਂ ਸਾਡੇ ਦੋਵਾਂ ਤੇ ਵੀ ਵਿਸ਼ਵਾਸ ਕਰੋ, ਅਸੀਂ ਵੀ ਸੱਚ ਕਹਿ ਰਹੇ ਹਾਂ।
ਵਿਸ਼ਵਾਸ ਦੀ ਗੱਲ ਨਹੀਂ ਮੇਰੀ ਗੱਲ ਸੁਣ ਮੈਂ ਤੁਹਾਡੇ ਨਾਲ ਹੀ ਆ ਤੈਨੂੰ ਪਤਾ ਵਾ ਵਿਸ਼ਵਾਸ ਦੀ ਕੋਈ ਗੱਲ ਨਹੀਂ ਜਿਹਨਾਂ ਦੇ ਹਾਲਾਤ ਆਪਾਂ ਵੇਖੇ ਨਾ ਸਾਰਾ ਤੁਹਾਨੂੰ ਪਤਾ ਵਾ। ਮੇਰੀ ਗੱਲ ਸੁਣੋ ਹਾਲਾਤ ਮਾੜੇ ਉਹਨਾਂ ਦੇ ਟਾਈਮ ਸਾਰਨ ਦੇ ਉਹਨਾਂ ਨੇ ਪੁਰਾਣੇ ਬਦਲੇ ਨਾ ਲੈ ਤੂੰ ਤੇ ਛੱਡ ਦੇ। ਮੈਂ ਉਹਦਾ ਹਾਲਾਤ ਵੇਖ ਕੇ ਉਹਦਾ ਕੀ ਵਿਚਾਰੀ ਰੋਂਦੀ ਆ ਕਹਿੰਦੀ ਮੈਂ ਕਿੱਥੇ ਕਿੱਥੇ ਰਹਿ ਗਈ ਕਿ ਕਹਿੰਦੀ ਸਹੇਲੀ ਦੇ ਘਰੋਂ ਇੰਨੇ ਕਿ ਨਿਊਡਲ ਲੈ ਕੇ ਆਈ ਆ ਤੁਸੀਂ ਉੱਧਰ ਵੀ ਤੰਗ ਕਰਨਾ ਜੇ।
ਭਰਾਵਾ ਵੇਖ ਰਾਣਿਆ ਤੂੰ ਉਹਦੀਆਂ ਸੁਣਦਾ ਉਹਦੇ ਕੋਲ ਸਭ ਕੁਝ ਹੈਗਾ। ਉਹ ਉਹਨਾਂ ਆਦਤਾਂ ਤੋਂ ਨਹੀਂ ਹਟਦੀ ਉਹ ਤੁਹਾਡੇ 'ਚ ਲੜਾਈ ਪਾਉਣਾ ਚਾਹੁੰਦੀ ਆ ਵੀ ਕਿਸੇ ਤਰ੍ਹਾਂ ਇਹ ਲੜ ਅਸੀਂ 50 ਰੁਪਈਆ ਕੀ ਕਰਨੇ? 50 ਦਾ ਆਉਣਾ 50 ਦਾ ਆਉਣਾ ਕੀ ਆ?
ਉਹਨੂੰ ਕੀ ਮੇਰੇ ਨਾਲ ਲੜਾਈ ਪਾ ਕੇ ਮੈਨੂੰ ਸਮਝ ਨਹੀਂ ਆਉਂਦੀ ਫਿਰ।
ਬਿੱਲ ਤਾਰੂਗੀ ਸਵਾਈ ਦਊਗੀ ਕਿ ਸੌਦਾ ਲਿਆਊ 50 ਦਾ? ਮੈਨੂੰ ਇਹ ਦੱਸ ਦੇ।
ਪਤਾ ਨਹੀਂ ਰਣਜੀਤ ਤੁਹਾਡੀ ਮੱਤ ਤੇ ਕੀ ਪੜਦਾ ਪੈਂਦਾ ਜਾਣ ਡਿਆ ਵਾ।
ਮੇਰੀ ਮਾਂ ਤੇ ਪਰਦਾ ਨਹੀਂ ਪੈ ਗਿਆ ਮੈਨੂੰ ਆਡੇ ਦੇਖਦੇ ਤੂੰ ਤੰਗ ਕਰਨ ਦੀ ਜ਼ਿਆਦਾ ਜਾਣ ਕੇ ਨੂੰ।
ਅਸੀਂ ਕਿਹੜੀ ਗੱਲੋਂ ਤੰਗ ਕਰਨਾ?
ਜੇ ਕੁਛ ਦਿਨ ਲਈ ਆਏ ਪੱਕਾ ਰਹਿਣਾ ਇੱਥੇ ਤੇ ਮੇਰੀ ਗੱਲ ਸੁਣ ਲੈ ਪਹਿਲਾਂ ਬੋਲੀ ਨਹੀਂ ਜਾ।
ਹਾਏ ਤੇ ਮੇਰੇ ਵੱਲੋਂ ਪੱਕਾ ਰਵੇ, ਮੈਂ ਕੀ ਆਖਿਆ ਵਾ?
ਤੇ ਫਿਰ ਕਿਉਂ ਤੰਗ ਕਰਦੀ ਇਹਨਾਂ ਨੂੰ?
ਮੈਂ ਮੇਰੀ ਗੱਲ ਸੁਣੋ ਇੱਕ ਸਿੱਧੀ ਜਿਹੀ ਗੱਲ ਉਹਨੂੰ ਤੰਗ ਕਰਨਾ ਛੱਡ ਦਿਓ ਤੁਸੀਂ ਠੀਕ ਹੈ ਨਾ? ਐਵੇਂ ਕਦੀ ਵੀ ਬੱਤੀ ਬੰਦ ਕਰਤੀ ਕਦੀ ਕੁਛ ਕਰਤਾ ਕਦੀ ਪੈਸੇ ਮੰਗਣੇ ਪੈਸੇ ਨਹੀਂ ਮੰਗਣੇ ਉਹਨਾਂ ਤੋਂ ਠੀਕ ਹੈ ਨਾ? ਮੈਂ ਕਰਨੇ ਨਾ ਘਰ ਦਾ ਕੰਮ ਸਾਰਾ ਠੀਕ ਹੈ ਨਾ? ਆਪੇ ਕਰ ਲੂੰਗਾ ਆਪੇ ਸਾਰ ਲੂੰਗਾ ਤੁਸੀਂ ਨਹੀਂ ਉਹਨੂੰ ਤੰਗ ਕਰਨਾ ਸਿੱਧੀ ਜਿਹੀ ਗੱਲ ਜੇ।
ਚੱਲ ਆਪਣਾ ਕੰਮ ਕਰ ਐਵੇਂ ਹੀ ਰੌਲਾ ਪਾਉਣ ਡਿਆ ਪਿਆ ਆਣ ਕੇ ਅਸੀਂ ਕਦੇ ਨੋਟ ਮੰਗਿਆ ਉਹਦੇ ਕੋਲ
ਕੰਮ ਕਰ ਇੱਥੇ।
ਮੰਮੀ
ਨਾਲੇ ਸਾਨੂੰ ਉਹਨੇ 5000 ਦੇ ਦਿੱਤਾ ਲਿਆ ਕੇ।
ਆ ਕੀ ਸਿਲਸਿਲਾ ਵਾ? ਇਹ ਕੀ ਬਣਨ ਡਿਆ ਮੰਮੀ?
ਨੀ ਭੈਣਾ ਉਹ ਕੁੜੀ ਝੂਠ ਮਾਰੀ ਜਾਂਦੀ ਹੈ
ਮੰਮੀ ਹੁਣ ਕਿਹੜਾ ਰਣਜੀਤ ਲਾਗੇ ਨੇ? ਤੁਸੀਂ ਮੰਗੇ ਹੀ ਪੈਸੇ ਗੁਰਪ੍ਰੀਤ ਕੋ ਤੇ ਮੰਮੀ ਫਿਰ ਉਹ ਕਿਉਂ ਝੂਠ ਬੋਲੀ ਜਾਂਦੀ ਆ?
ਪੁੱਤ ਮੈਨੂੰ ਕੀ ਲੋੜ ਮੰਗਣ ਦੀ?
ਕਿਉਂ ਮੇਰੇ ਦੁਆਲੇ ਕਰਾਤਾ ਤੇ ਤੁਹਾਡੇ ਦੁਆਲੇ ਕਰਾਤਾ ਵੀ ਰਣਜੀਤ ਨੂੰ?
ਮੈਂ ਮੈਨੂੰ ਤਾਂ ਸਗੋਂ ਆਪ ਆਂਦੀ ਭਾਬੀ ਨੂੰ ਆਵਾਜ਼ ਮਾਰ। ਤੇ ਮੈਂ ਤੈਨੂੰ ਆਵਾਜ਼ ਮਾਰੀ ਤੇ ਅਹ, ਲੈ ਭਾਬੀ ਥੋੜੇ ਬਹੁਤੇ ਪੈਸੇ ਤੇਰੀ ਮਦਦ ਹੋ ਜੂ। 50 ਰੁਪਈਏ ਨਾਲ ਤੇਰੀ ਮਦਦ ਹੋ ਜੂ। ਭੈਣਾ ਮੈਨੂੰ ਤੇ ਆਪ ਸਮਝੋ ਬਾਹਰ ਆ ਗੱਲ। ਤੈਨੂੰ ਕੀ ਸਮਝ ਆਉਣੀ? ਮੇਰੀ ਧੀ ਆ ਮੈਨੂੰ ਤੇ ਆਪ ਸਮਝ ਨਹੀਂ ਆਉਂਦੀ ਵੀ ਇਹਦਾ ਕੀ ਕਰਾਂ ਕੁੜੀ ਦਾ।
ਮੰਮੀ ਇਹ ਤੇ ਸਾਡੇ ਘਰ 'ਚ ਕਲੇਸ਼ ਪਵਾ ਦੂਗੀ ਏਦਾਂ।
ਇਹ ਉਹਨਾਂ ਹੀ ਗੱਲਾਂ ਤੇ ਪੁੱਤ ਆ ਗਈ ਓ।
ਮਸਾਂ ਮਸਾਂ ਮੇਰੀ ਤੇ ਰਣਜੀਤ ਦੀ ਬਣਨ ਲੱਗੀ ਸੀ। ਪਹਿਲੇ ਹੀ ਸਾਡਾ ਸਾਰਾ ਘਰ ਉੱਜੜ ਗਿਆ ਉਦੋਂ ਤੇ ਮਸਾਂ ਉਹ ਮੇਰੇ ਤੇ ਵਿਸ਼ਵਾਸ ਕਰਨ ਲੱਗੇ ਆ ਤੇ ਫਿਰ ਉਹ ਕੁਝ ਹੋਣ ਲੱਗ ਪਿਆ ਵਾ।
ਇਹਨੇ ਨਾ ਆਪਣਾ ਵਸਣਾ ਤੇ ਨਾ ਤੇਰਾ ਹੀ ਵਸਣ ਦੇਣਾ। ਮੈਨੂੰ ਤੇ ਇਹਦਾ ਪਤਾ ਨਾ ਕੁੜੀ ਦੀਆਂ ਆਦਤਾਂ ਦਾ। ਪਰ ਹੁਣ ਕੀ ਕਰੀਏ ਫਿਰ ਪੁੱਤ?
ਮੰਮੀ ਇਹਦਾ ਤੇ ਕੁਝ ਕਰਨਾ ਪਊਗਾ। ਐਦਾਂ ਤੇ ਬਹੁਤ ਬੁਰੇ ਹਾਲਾਤ ਆ ਫਿਰ।
ਤੇ ਸੋਚੋ ਕੀ ਕਰਨਾ ਪੈਣਾ ਰੱਖਿਆ ਵੀ ਤੁਸੀਂ ਹੀ ਲਿਆਂਦਾ ਵੀ ਤੁਸੀਂ ਹੀ।
ਮੰਮੀ ਕੱਲ ਪਰਸੋਂ ਜਦੋਂ ਮੇਰੇ ਪੱਖੇ ਵੱਲੋਂ ਕਹਿਣ ਡੇ ਮੈਂ ਪੱਖਾ ਵੀ ਬੰਦ ਨਹੀਂ ਕੀਤਾ।
ਮੈਂ ਤੁਹਾਨੂੰ ਉਦੋਂ ਆਨੀ ਹਾਂ।
ਸੋਨੂ ਭਾਜੀ ਨੇ ਇਹਨਾਂ ਨੂੰ ਜਿਹੜਾ ਲਾਮਾ ਦਿੱਤਾ ਨਾ ਉਹ ਝੂਠ ਦਿੱਤਾ ਵਾ। ਮੈਂ ਪੱਖਾ ਨਹੀਂ ਮੰਮੀ ਬੰਦ ਕੀਤਾ।
ਮੈਨੂੰ ਪਤਾ ਪੁੱਤ ਤੂੰ ਝੂਠ ਨਹੀਂ ਮਾਰਦੀ ਮੈਨੂੰ ਪਤਾ ਉਹੋ ਹੀ ਝੂਠ ਮਾਰਦਾ। ਉਹ ਦੋਵਾਂ ਦੀ ਇੱਕ ਗੱਲ ਵਾ ਉਹ ਜੋ ਆਂਦੀ ਉਹ ਉਹ ਕਰਦਾ ਵਾ। ਤੂੰ ਨਾ ਟੈਨਸ਼ਨ ਲੈ ਵੇਖੀ ਜੂ ਬਾਕੀ ਜਿਹੜੀ ਹੋਊਗੀ। ਗੁਰਪ੍ਰੀਤ ਜੱਜ ਨਹੀਂ ਲੱਗੀ ਸਾਡੇ ਤੇ।
ਮੰਮੀ ਉਹ ਜੱਜ ਨਹੀਂ ਲੱਗੀ ਪਰ ਸਾਡੇ ਘਰ ਦੇ ਹਾਲਾਤ ਖਰਾਬ ਹੋਣ ਡੇ ਆ ਨਾ।
ਤੇ ਪਰ ਹੁਣ ਮੈਂ ਕੀ ਕਰਾਂ? ਜਦੋਂ ਤੁਹਾਨੂੰ ਮੈਂ ਨਹੀਂ ਹਾਂ ਨਾ ਰੱਖੋ ਤੁਹਾਂ ਹੀ ਲਿਆਂਦਾ ਮੇਰੀ ਸਲਾਹ ਲਈ ਉਦੋਂ ਤੁਸੀਂ ਵੀ ਮੰਮੀ ਨੂੰ ਲੈ ਆਈਏ। ਆਪੇ ਮੇਰੇ ਮਗਰੋਂ ਸਲਾਹ ਕਰ ਲਈ ਤੁਸੀਂ। ਫਿਰ ਮੈਂ ਆਖਿਆ ਚੱਲ ਜੇ ਤੁਸੀਂ ਆਂਦੇ ਤਾਂ ਰੱਖ ਲਓ। ਹੁਣ
ਮੰਮੀ ਅਸੀਂ ਕੋਈ ਗੁਨਾਹ ਥੋੜਾ ਕੀਤਾ ਅਸੀਂ ਤੇ ਇਹਨਾਂ ਦੀ ਹੈਲਪ ਕਰਨੀ ਚਾਹੁੰਦੇ ਸੀ। ਮੈਨੂੰ ਲੱਗਦਾ ਆ ਕਿ ਇਹਨਾਂ ਨੂੰ ਇੱਥੇ ਰੱਖ ਕੇ ਅਸੀਂ ਸਿਆਪੇ ਨੂੰ ਫੜੇ ਗਏ ਆ।
ਗੁਨਾਹ ਤੁਹਾਂ ਨਹੀਂ ਕੀਤਾ ਗੁਨਾਹ ਤੇ ਉਹਨੇ ਕੀਤਾ।
ਉਹ ਤੇ ਮੇਰੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ ਪਤਾ ਨਹੀਂ ਇਹਨਾਂ ਨੂੰ ਹੋ ਕੀ ਗਿਆ ਵਾ।